ਮਿੱਤਰੋ, ਲੁਧਿਆਣੇ ਤੋਂ ਫਿਲੌਰ ਅੱਠ ਕਿਲੋਮੀਟਰ ਪੈ ਜਾਂਦਾ, ਸਤਲੁਜ ਦੇ ਬਿਲਕੁਲ ਕੰਢੇ ਤੇ ਆ, ਤੇ ਫਿਲੌਰ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੈ ਜਾਂਦਾ ਗੰਨਾ। ਗੰਨਾ ਪਿੰਡ ਦੇ ਵਿੱਚ ਨਾ ਵੱਡੀ ਸਾਰੀ ਹਵੇਲੀ ਹੈ, ਵੱਡੀ ਸਾਰੀ ਕੋਠੀ ਹੈ। ਇਹ ਕੋਠੀ ਦੇ ਵਿੱਚ ਨਾ ਹਰ ਵਕਤ ਗੱਡੀਆਂ ਦਾ ਮੇਲਾ ਲੱਗਿਆ ਰਹਿੰਦਾ। ਕੱਲੀਆਂ ਗੱਡੀਆਂ ਨਹੀਂ, ਇੱਥੇ ਬਾਈ ਟਰੈਕਟਰ ਵੀ ਘੈਂਟ ਤੋਂ ਘੈਂਟ ਲੈ ਕੇ ਆਉਂਦਾ। ਅੱਜ ਕਿਹੜਾ ਟਰੈਕਟਰ ਕੀ ਰੇਟ ਦੇ ਵਿੱਚ ਬਣੂ, ਕਿਹੜੀ ਗੱਡੀ ਕੀ ਰੇਟ ਦੇ ਵਿੱਚ ਬਣੂ, ਕੱਲੀ ਕੱਲੀ ਜਾਣਕਾਰੀ ਆਪਾਂ ਸੁੱਖੇ ਬਾਈ ਤੋਂ ਲੈਨੇ ਆ। ਤੇ ਬਾਈ ਦਾ ਘਰੇ ਹੀ ਕਾਰੋਬਾਰ ਹੈ ਤੇ ਫੁੱਲ ਗਾਰੰਟੀ ਨਾਲ ਗੱਡੀਆਂ ਵੇਚਦਾ, ਫੁੱਲ ਗਾਰੰਟੀ ਨਾਲ ਟਰੈਕਟਰ ਵੇਚਦਾ। ਤੇ ਅੱਜ ਕਿੰਨੀਆਂ ਕੁ ਗੱਡੀਆਂ ਖੜੀਆਂ ਨੇ, ਆਪਾਂ ਸਾਰਿਆਂ ਦੀ ਜਾਣਕਾਰੀ ਬਾਈ ਸੁੱਖੇ ਤੋਂ ਲਵਾਂਗੇ। ਸਤਿ ਸ੍ਰੀ ਅਕਾਲ ਸੁੱਖੇ ਵੀਰੇ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ।
ਠੀਕ ਹੋ?
ਠੀਕ ਹੈ ਜੀ, ਵਧੀਆ।
ਤੇ ਅੱਜ ਆਪਾਂ ਕਿੰਨੀਆਂ ਗੱਡੀਆਂ ਦਿਖਾਵਾਂਗੇ ਦੱਸੋ ਪਹਿਲਾਂ।
ਪੰਜ ਗੱਡੀਆਂ ਭਾਜੀ।
ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਤੇ ਸੇਮਾ ਹੈਗਾ ਗੱਡੀਆਂ ਵਰਗਾ ਟਰੈਕਟਰ।
ਪੰਜ ਟਰੈਕਟਰ।
ਧਰਮੇ ਵੱਡੀ ਗੱਲ ਹੋ ਰਿਹਾ, ਪਹਿਲਾਂ ਟਰੈਕਟਰ ਦਿਖਾਈਏ ਤੈਨੂੰ। ਸੁੱਖੇ ਭਾਈ, ਮੈਨੂੰ ਇਹ ਦੱਸੋ ਪਹਿਲਾਂ ਚੱਲਿਆ ਕਿੰਨਾ ਹੋਇਆ ਇਹ?
ਇਹ ਸੱਠ ਘੰਟੇ ਭਾਜੀ।
ਓਨਲੀ ਸੱਠ ਘੰਟੇ ਚੱਲਿਆ, ਸਿਰਫ ਸੱਠ ਘੰਟੇ। ਇਹਦੀ ਡਿਟੇਲ ਆਪਾਂ ਦੱਸਾਂਗੇ ਸਭ ਤੋਂ ਬਾਅਦ ਚ।
ਬਾਅਦ ਚ ਲਾਉਣੀ, ਚਲੋ ਤੁਹਾਡੇ।
ਹਾਂ, ਤੇ ਮੈਨੂੰ ਹੁਣ ਐਂ ਦੱਸ ਦਿਓ ਵੀ ਏਜੰਸੀ ਨਾਲੋਂ ਆਪਾਂ ਇਹ ਟਰੈਕਟਰ ਕਿੰਨਾ ਕੁ ਸਸਤਾ ਦਵਾਂਗੇ, ਕਿੰਨਾ ਫਾਇਦਾ ਕਰਾਂਗੇ ਆਪਾਂ?
ਆਪਾਂ ਏਜੰਸੀ ਨਾਲੋਂ ਭਾਜੀ ਇਹਦਾ ਪੰਜਾਹ ਹਜ਼ਾਰ ਦਾ ਉੱਦਾਂ ਫਾਇਦਾ ਕਰਾਂਗੇ ਤੇ ਪੱਚੀ ਤੋਂ ਤੀਹ ਹਜ਼ਾਰ ਟਾਇਰਾਂ 'ਚ ਫਰਕ ਪਾਇਆ।
ਹਾਂ, ਓਕੇ,
ਇਹਦੇ ਜਿਹੜੇ ਮੂਹਰਲੇ ਟਾਇਰ ਆ ਹਜ਼ਾਰ ਨੰਬਰ ਆ, ਵੱਡੇ ਪਾਤੇ।
ਵੱਡੇ ਪਵਾਤੇ। ਹੂੰ
ਇਹ ਬਾਈ ਤੇਈ ਹਜ਼ਾਰ ਦੀ ਜੋੜੀ ਆ।
ਹਾਂ,
ਤੇ ਆ ਪਿਛਲੇ B K T ਦੇ ਸਤਾਰਾਂ ਨੰਬਰ ਪਾਤੇ, ਹਜੇ ਚਾਲੂ ਬਣੀ ਹੋਏ B K T ਬਣੀ ਮਟਿਆ ਆ ਦਿਖਾ ਦੇ।
ਦੇ ਧਰਮੇ ਸਿਰਫ ਸੱਠ ਘੰਟੇ ਚੱਲਿਆ, ਸਿਰਫ ਸੱਠ ਘੰਟੇ ਚੱਲਿਆ।
ਆ ਆ ਚੀਜ਼ ਬਣੀ ਚੱਲੀ ਹਜੇ ਹਾਂ ਜੀ।
ਇਹਦੀ ਆਪਾਂ ਡਿਟੇਲ ਦੱਸਾਂਗੇ ਬਾਅਦ ਦੇ ਵਿੱਚ।
ਚਲੋ,
ਉਹ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਇਧਰਲੇ ਪਾਸੇ ਨਾ। ਕਹਿੰਦਾ ਸਣੇ ਸਫਾਰੀ ਚੱਕਾਂਗੇ ਹੁਣ ਵੱਡੇ ਮਿਰਜੇ ਨੂੰ, ਹੈ ਗੱਲ ਉਹ ਹੋਈ ਪਈ ਆ। ਸਫਾਰੀ ਗੱਡੀ ਲਿਆਂਦੀ ਆ ਬਲੈਕ ਕਲਰ ਦੇ ਵਿੱਚ। ਸੁਖੇ ਭਾਜੀ, ਇਹ ਪਹਿਲਾਂ ਤਾਂ ਕਿੰਨਾ ਮਾਡਲ ਹੈ, ਮੈਨੂੰ ਐ ਦੱਸੋ ਗੱਡੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਤੇ ਬੰਪਰ ਟੂ ਬੰਪਰ ਰੀਨਲ ਦੀ ਗਾਰੰਟੀ ਆ,
ਹਾਂਜੀ, ਅੱਛਾ, ਬੰਪਰ ਟੂ ਬੰਪਰ ਓਰੀਜਨਲ ਹੈ।
ਰੀਨਲ ਦੀ ਗਾਰੰਟੀ ਆ।
ਹੂੰ
ਤੇ ਟਾਇਰ ਇਹਦੇ ਹੈਗੇ ਆ ਨੱਬੇ ਪੈਸੇ ਮੈਕਸ ਦੇ।
ਅੱਛਾ, ਹਾਂ,
ਇਹ ਟਾਇਰ ਭਾਜੀ ਤੇਰਾਂ ਚੌਦਾਂ ਹਜ਼ਾਰ ਦਾ ਇੱਕ ਆ,
ਤੇਰਾਂ ਚੌਦਾਂ ਹਜ਼ਾਰ ਦਾ ਇੱਕ ਟਾਇਰ ਹੈ, ਤੇਰਾਂ ਦੂਣਾ ਛੱਬੀ, ਫਿਰ ਤਾਂ ਖਾਸੇ ਮਹਿੰਗੇ ਪੈ ਗਏ ਨਾ।
ਇੱਕ ਟਾਇਰ ਆ ਇਹ। ਹਾਂ, ਮਹਿੰਗੇ ਟਾਇਰ ਆ, ਮਹਿੰਗੇ ਟਾਇਰ ਆ।
ਹਾਂ,
ਗੱਡੀ ਚੱਲੀ ਵੀ ਰੀਨਲ ਆ ਤੇ ਕੋਈ ਪੀਸ ਬੰਨੀ ਪੇਂਟ, ਸਾਰੀ ਗੱਡੀ ਦਿਖਾ ਦੋ, ਸਿਰਫ ਇੱਕ ਧੋ ਨਹੀਂ ਹੋਈ।
ਹੂੰ ਹਾਂ,
ਇਹ ਘਰੇ ਚੱਲਦੀ ਬਹੁਤ ਵਧੀਆ, ਮੈਂ ਘਰੇ ਫੇ ਚਲਾਉਣ ਨੂੰ ਰੱਖੀ ਸੀ।
ਸਰ ਮੈਂ ਮੀਂਹ ਪੈ ਰਿਹਾ ਸਵੇਰ ਤੋਂ ਲੈ ਕੇ, ਤਾਂ ਕਰਕੇ ਗੱਡੀਆਂ ਥੋੜੀਆਂ ਜਿਹੀ ਨਾ ਤਿਆਰੀ ਕਰਨ ਵਾਲੀ ਹੈ ਵੀ।
ਹਾਂ ਜੀ, ਹਾਂ, ਬਸ ਥੋੜੀ ਇਹ ਘਰੇ ਚਲਾਉਣੀ ਕਰਕੇ ਹਨਾ ਰੱਖੀ ਸੀ।
ਹਾਂ, ਇਹ ਵਿੱਚੋਂ ਕੰਡੀਸ਼ਨ ਦਿਖਾਈ ਗੱਡੀ ਦੀ, ਵਿੱਚੋਂ ਕੰਡੀਸ਼ਨ ਦਿਖਾ ਲੈ।
ਭਾਜੀ ਇਹ ਸਟੀਅਰਿੰਗ ਦੇਖੋ ਰੀਨਲ ਨਾਲ ਦਾ।
ਨਾਲ ਦਾ ਸਟੀਅਰਿੰਗ ਓਰੀਜਨਲ ਦੇਖ ਲਓ, ਕਿੰਨਾ ਕੁ ਘਸਿਆ ਹੋਊਗਾ ਤੁਸੀਂ ਜੱਜ ਕਰ ਲਓ।
ਹਾਂ,
ਆ ਸੀਟ ਸੂਟ ਕਵਰ ਗੱਡੀਆਂ ਦੇ ਬਿਲਕੁਲ, ਇੰਜਨ ਗੇਅਰ ਏਸੀ ਹੀਟਰ ਦੀ ਓਕੇ ਬਾਈ ਪੂਰੀ।
ਮੈਂ ਕਿਹਾ ਭਾਜੀ ਨਵੀਂ ਗੱਡੀ ਨੂੰ ਮਾਤ ਪਾਉਂਦੀ, ਭਾਵੇਂ ਹੱਥ ਛੱਡ ਕੇ ਚਲਾ ਲਓ, ਦੋ ਦੋ ਹੀ ਹੱਥ ਛੱਡ ਕੇ ਚਲਾ ਲਓ, ਭਾਵੇਂ ਦਸ ਕਿਲੋਮੀਟਰ ਸਿੱਧੀ ਲੈ ਜਾਓ।
ਲੈ ਮਾਡਲ ਦਸ, ਜਲੰਧਰ ਦਾ ਨੰਬਰ ਹੈ।
ਹਾਂ ਜੀ, ਇਹ ਭਾਜੀ ਸੈਕਿੰਡ ਓਨਰ ਆ।
ਕਿੰਨੇ ਓਨਰ ਦੀ ਗੱਡੀ ਹੋਊ ਜੀ ਇਹ? ਸੈਕੰਡ ਓਨਰ ਦੀ ਹੈ।
ਹਾਂ ਜੀ,
ਕੀ ਡਿਮਾਂਡ ਰੱਖਦੀ ਗੱਡੀ ਦੀ?
ਇਹਦੀ ਭਾਜੀ ਡਿਮਾਂਡ ਇਦਾਂ ਆ, ਜਿੱਦਾਂ ਕਾਰਾਂ ਦਾ ਸਫਾਰੀਆਂ ਦਾ ਰੇਟ ਆ, ਸਾਫ ਦਾ ਮੁੱਲ।
ਹਾਂ।
ਇਹਦੀ ਅੱਧੀ ਸੈਲਫ ਤੇ ਸਟਾਰਟ ਹੋਊਗੀ।
ਓਕੇ।
ਸਾਰੀ ਰੀਨਲ ਆ।
ਹੂੰ।
ਠੀਕ ਹੈ ਜੀ, ਦੂਜੇ ਨਾਂ ਆ।
ਜੀ।
ਠੀਕ ਹੈ ਜੀ, ਗਿਆਰਾਂ ਮਾਡਲ ਆ।
ਹਾਂ।
ਤੇ ਇਹਦੀ ਡਿਮਾਂਡ ਜਿਹੜੀ ਆ ਤੇ ਦੋ ਲੱਖ ਪੰਦਰਾਂ ਹਜ਼ਾਰ ਦੀ ਆ। ਤੇ ਦੋ ਲੱਖ ਦੋ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਇਹ ਗੱਡੀ ਅਸੀਂ ਨਾ ਨਾ ਅਗਲੇ ਦੇ ਨਾ ਕਰਾਈ ਅਗਲੇ ਦੀ ਲੱਗੂਗੀ, ਪਾਸ ਕਰਾ ਕੇ ਅਸੀਂ ਦਵਾਂਗੇ, ਇੰਸ਼ੋਰੈਂਸ ਤੇ ਪਾਸ ਉਹ ਅਸੀਂ ਕਰਾਵਾਂਗੇ, ਨਾ ਕਰਾਈ ਦੇ ਪੈਸੇ ਅਗਲੇ ਦੇ ਲੱਗੂਗੇ।
ਦੋ ਲੱਖ ਤੇ ਪੰਦਰਾਂ ਹਜ਼ਾਰ। ਹਾਂ। ਹੂੰ। ਹਾਂ। ਓਕੇ। ਹੂੰ। ਠੀਕ ਹੈ।
ਦੋ ਲੱਖ ਤੇ ਪੰਦਰਾਂ ਹਜ਼ਾਰ ਚ ਦੇਵਾਂਗੇ।
ਚੱਕੋ ਮਿੱਤਰੋ, ਦੋ ਲੱਖ ਤੇ ਪੰਦਰਾਂ ਹਜ਼ਾਰ ਦੇ ਵਿੱਚ ਤੁਹਾਨੂੰ ਬੀਮਾ ਵੀ ਮਿਲ ਜੂ, ਤੁਹਾਨੂੰ ਪਾਸਿੰਗ ਵੀ ਮਿਲ ਜੂ, ਤੀਹ ਤੱਕ ਗੱਡੀ ਦੀ ਪਾਸਿੰਗ ਮਿਲ ਜੂ।
ਪਾਸਿੰਗ ਤੀਹ ਤੱਕ।
ਤੇ ਗੱਡੀ ਸਾਰੀ ਓਰੀਜਨਲ ਹੈ, ਸੈਕੰਡ ਓਨਰ ਦੀ ਆ, ਪੰਜਾਬ ਨੰਬਰ ਆ, ਪੱਕੇ ਨੰਬਰ ਦੀ ਗੱਡੀ ਹੈ।
ਹਾਂਜੀ, ਰੀਨਲ ਗਾਰੰਟੀ ਆ। ਜੇ ਕਹਿਣਾ ਤਾਂ ਸਟਾਰਟ ਕਰਕੇ ਦਿਖਾ ਲੈਣਾ, ਅੱਧੀ ਸੈਲਫ ਬਣੀ ਲੱਗੂਗੀ।
ਲੈ ਮਾਰ ਦੋ ਸੈਲਫ ਫਿਰ। ਲੈ ਮਿੱਤਰੋ, ਆਪਾਂ ਸਟਾਰਟ ਵੀ ਕਰਕੇ ਦੇਖ ਲਈਏ।
ਹਾਂ, ਬੋਨਟ ਚੱਕ ਕੇ ਦਿਖਾ ਦੇ, ਇੰਜਨ ਸੋਨੇ ਵਰਗਾ ਪਿਆ।
ਆ ਜਾ ਫਿਰ। ਮੈਨੂੰ ਤਾਂ ਇਹ ਕਈ ਵਾਰ ਨਾ ਵਾਰਸ ਵੂਰਸ ਹੋ ਕੇ ਹਟੀ ਹੈ ਨਾ।
ਨਹੀਂ ਬਈ, ਕਈ ਯਾਰ ਬੰਦਾ ਕਹਿੰਦਾ ਯਾਰ ਗੱਡੀ ਬਾਹਰੋਂ ਲਿਬੜੀ ਆ ਜਾਂ ਇਦਾਂ ਆ, ਤੇ ਤੁਸੀਂ ਗੱਡੀ ਮਾੜਾ ਜਿਹਾ ਇੰਜਨ ਦਿਖਾਓ ਗੱਡੀ ਦਾ, ਜਿਹੜੀ ਮੇਨ ਚੀਜ਼ ਆ ਹਨਾ, ਐਵੇਂ ਆਪਾਂ ਕਹੀ ਜਾਈਏ ਬਈ।
ਹਾਂ। ਹੂੰ। ਹਾਂ, ਦੇਖ ਤਾਂ ਮੈਂ ਸਹੀ ਗੱਲ ਆ।
ਮਾਰਾ ਸੈਲਫ,
ਹਾਂਜੀ ਹਾਂਜੀ, ਮਾਰ ਦਿਓ ਜੀ। ਹਾਂ,
ਅੱਧੀ ਸੈਲਫ, ਅੱਧੀ ਸੈਲਫ ਬੰਨੀ ਲੈਂਦੀ ਗੱਡੀ।
ਸਹੀ ਗੱਲ ਹੈ। ਲੈ
ਹਜੇ ਇੰਜਨ ਵੀ ਨਹੀਂ ਧੋਤਾ ਭਾਜੀ।
ਬਈ, ਉਦਾਂ ਹੀ ਦੱਸ ਦੇ, ਜਮੇ ਸੁੱਕੀ ਗੱਡੀ ਪਈ ਆ। ਲੈ
ਭਾਜੀ ਆ ਦਿਖਾ, ਆ ਚੀਜ਼ਾਂ ਦਿਖਾ, ਕਿਸੇ ਸਫਾਰੀ ਦੇ ਸਾਫ਼ ਹੋਣ ਆਪਣੀ ਗਰੰਟੀ ਆ।
ਹਾਂ,
ਇੰਜਨ ਸਾਰਾ ਜਿੱਦਾਂ ਨਵਾਂ ਲਿਆ ਕੇ ਰੱਖਿਆ ਹੁੰਦਾ, ਪਾਣੀ ਨਹੀਂ ਮਾਰਿਆ, ਨਾ ਡੀਜ਼ਲ ਮਾਰਿਆ ਆ, ਨਾ ਡੀਜ਼ਲ ਮਾਰਿਆ।
ਨਹੀਂ ਪਾਣੀ ਤਾਂ ਮਾਰਿਆ ਹੀ ਨਹੀਂ ਹੋਇਆ ਉਹ ਸਰ। ਮੈਂ ਉਦਾਂ ਵੀ ਆ ਸਾਰੇ ਫੈਡਰ ਫੂਡਰ ਦਿਖਾ ਦੇ। ਲੈ ਹਾਂ, ਦੇਖ।
ਪਤਾ ਚਾਬੀ ਨਹੀਂ ਲੱਗੀ, ਦੇਖ ਲਾ। ਇਹ ਇਹ ਸਿਰਫ ਧੋ ਨਹੀਂ ਹੋਈ। ਆ ਚੀਜ਼ਾਂ ਸਟicker ਦਿਖਾ ਦੇ ਸਾਰੇ, ਮਾਰ ਕੇ ਦਿਖਾ ਦੇ, ਤੇ ਗੱਡੀ ਦੇ ਸਾਊਂਡ ਦਿਖਾ ਦੇ, ਉਧਰ ਨਟ ਦਿਖਾ ਦੇ, ਕੋਈ ਖੁੱਲਾ ਨਹੀਂਗਾ।
ਹਾਂ। ਹੂੰ, ਸਹੀ ਗੱਲ ਆ। ਆ ਬੋਰਨਟ ਕਰਾ ਚੱਕ ਲੈ।
ਠੀਕ ਹੈ,
ਹਜੇ ਭਾਜੀ ਆਹ ਰਬੜਾਂ ਵੀ ਨਹੀਂ ਕਸੀਆਂ ਦੇ, ਆਹ ਰਬੜਾਂ ਵੀ ਨਹੀਂ ਕਸੀਆਂ।
ਆ ਦੇ ਦੋ ਲੱਖ ਤੇ ਪੰਦਰਾਂ ਹਜ਼ਾਰ ਦੇ ਵਿੱਚ ਆਪਾਂ ਦਵਾਂਗੇ ਹੈਂ ਜੀ ਕਰਕੇ।
ਬਿਲਕੁਲ ਨਾ ਕਰਾ ਕੇ
ਸਿਸਟਮ ਲੱਗਾ ਵਾ, ਚੱਲ ਚੱਲ ਪਿਆ।
ਉਹ ਚੱਲ ਪਿਆ, ਸਿਸਟਮ ਵੀ ਚੱਲ ਪਿਆ। ਬੰਦ ਕਰਿਓ, ਕਾਪੀਰਾਈਟ ਆ ਜਾਂਦਾ ਹੁੰਦਾ ਜੀ। ਕਰ ਦਿਓ ਭਾਈ, ਗੱਡੀ ਬੰਦ ਕਰ ਦਿਓ ਹਨਾ। ਜੱਕੀ ਵਾਲੇ ਤਕੜੇ ਨੇ ਗੱਡੀ ਦੇ। ਲੈ ਮਿੱਤਰੋ, ਆਜੋ ਕਰਾਂ ਜੇ ਕਿਸੇ ਸੱਜਣ ਨੇ ਸਫਾਰੀ ਗੱਡੀ ਲੈਣੀ ਆ। ਬਾਹਲੇ ਸੱਜਣਾਂ ਦੇ ਘਰ ਵਾਲੀਆਂ ਕਹਿੰਦੀਆਂ ਹੁਣ।
ਹੈ ਭਾਜੀ ਗੱਡੀ 'ਚ ਦਮ, ਤੁਸੀਂ ਦੱਸੋ।
ਬਿਲਕੁਲ ਮਹਾਰਾਜ,
ਐਨ ਪੂਰੀ ਘੈਂਟ ਕਾਰ ਆ ਆਪਾਂ।
ਮੈਂ ਕਿਹਾ ਬਾਹਲੇ ਸੱਜਣਾਂ ਦੇ ਘਰ ਵਾਲੀਆਂ ਕਹਿੰਦੀਆਂ ਹੋਣਗੀਆਂ ਵੀ ਮੈਂ ਨਹੀਂ ਆਉਣਾ ਜੇ ਨਾ ਲੈਣ ਸਫਾਰੀ ਤੇ।
ਹਾਂ ਬਾ
ਬਿਲਕੁਲ ਦੋ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਹੀ ਤੁਹਾਨੂੰ ਸਫਾਰੀ ਗੱਡੀ ਦਵਾ ਦਾਂਗੇ।
ਭਾਜੀ, ਜਿਹੜੀ ਹੈ ਨਾ ਪਾਸਿੰਗ ਆ, ਇਹ ਵੀਹ ਤੋਂ ਪੱਚੀ ਹਜ਼ਾਰ ਦਾ ਖਰਚਾ ਆ, ਇਹ ਅਸੀਂ ਕਰਾ ਕੇ ਦੇਣਾ।
ਹਾਂ, ਅੱਛਾ, ਕਰਵਾ ਕੇ ਦਊਂਗੇ?
ਹਾਂਜੀ, ਤੇ ਜਿਹੜੀ ਨਾ ਕਰਾਈ ਆ ਉਹ ਅਗਲੇ ਦੀ ਲੱਗੂਗੀ ਤੇ ਨਾ ਕਰਾ ਕੇ ਦੇਵਾਂਗੇ, ਨਾ ਕਰਾ ਕੇ ਦੇਵਾਂਗੇ।
ਹੂੰ, ਨਾ ਕਰਾ ਕੇ ਦੇਣੀ ਆ। ਬਿਲਕੁਲ।
ਕਿ ਪੈਂਹਠ ਸੌ ਰੁਪਏ ਜਿਹੜੀ ਇੰਸ਼ੋਰੈਂਸ ਤੇ ਪਾਸਿੰਗ ਉਹ ਸਾਡੀ ਆ, ਦੋ ਪੰਦਰਾਂ ਜੀ
ਹਾਂ, ਪੈਂਹਠ ਸੌ ਰੁਪਏ ਲੱਗੂ। ਹੂੰ ਹੂੰ, ਜਾਣੀ ਕਿ ਸਿਰਫ ਆ ਪੈਂਹਠ ਸੌ ਰੁਪਏ ਲੱਗੂ, ਅਗਲੇ ਦੇ ਆਪਾਂ ਨਾ ਕਰਾ ਕੇ ਦੇਵਾਂਗੇ।
ਨਾ ਕਰਾ ਕੇ ਦੇਵਾਂਗੇ।
ਠੀਕ ਆ, ਓਕੇ।
ਹਾਂਜੀ ਹਾਂਜੀ।
ਹਾਂ, ਉਹ ਤਾਂ ਆਪਾਂ ਨਹੀਂ ਕਰਵਾਉਣੀ ਆ,
ਉਹ ਪੰਦਰਾਂ ਵੀਹ ਹਜ਼ਾਰ ਦਾ, ਵੀਹ ਹਜ਼ਾਰ ਦਾ ਖਰਚਾ ਆਇਆ, ਉਹ ਆਪਾਂ ਕਰਾਂਗੇ, ਆਪੇ ਹੀ ਕਰਾਂਗੇ।
ਉਹ ਤੁਸੀਂ ਆਪੇ ਕਰੋਗੇ। ਓਕੇ, ਤੇ ਹੁਣ ਜਿਹੜੀ ਆਹ ਖੜੀ ਹੈ ਜੀ ਇਨੋਵਾ ਇਧਰਲੇ ਪਾਸੇ।
ਇਹ ਭਾਜੀ ਆਪਾਂ ਘਰੇ ਰੱਖੀ ਸੀ ਚਲਾਉਣ ਨੂੰ, ਇਹਦੇ ਕਈ ਯਾਰ ਗਾਹਕ ਆਏ ਆ, ਇਹ ਤਾਂ ਨਹੀਂ ਦਿੱਤੀ।
ਹੂੰ
ਤੇ ਮੈਂ ਤੈਨੂੰ ਕਹਾਂ, ਇਹ ਤਾਂ ਅਸੀਂ ਗੱਡੀ ਇੰਨੀ ਕੁ ਚਲਾਤੀ ਆ ਵੀ ਅੰਮ੍ਰਿਤਸਰ ਨੂੰ ਵੀ ਲੈ ਜੀਦੀ ਆ ਤੇ ਨਵਾਂ ਸ਼ਹਿਰ, ਨਕੋਦਰ, ਇੰਨੀ ਵਧੀਆ ਚੱਲਦੀ, ਵਿੱਚ ਬਹਿ ਕੇ ਤੇ ਇਦਾਂ ਲੱਗਦਾ ਇਦਾਂ ਨਵੀਂ ਕਾਰ ਦੇ ਬੈਠੇ ਆ।
ਅੱਛਾ, ਹਾਂ, ਹੂੰ ਓਕੇ, ਠੀਕ ਹੈ ਜੀ।
ਤੇ ਹੁਣ ਇਹ ਦੇਣੀ ਦੇਣੀ ਆ ਕਾਰ।
ਇਹ ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਛੇ ਮਾਡਲ ਆ ਤੇ ਇਹ ਸਤਾਈ ਤੱਕ ਪਾਸ ਆ।
ਹੂੰ ਸਤਾਈ ਤੱਕ ਦੀ ਪਾਸਿੰਗ ਵੀ ਪਈ ਆ।
ਪਾਸਿੰਗ ਤੇ ਜ਼ੀਰੋ ਜ਼ੀਰੋ ਬਾਰਾਂ ਨੰਬਰ ਆ ਭਾਜੀ, ਛੋਟਾ ਨੰਬਰ ਆ, ਦੋ ਜ਼ੀਰੋ ਆ ਮੁਰੇ ਆ।
ਹੂੰ ਜ਼ੀਰੋ ਜ਼ੀਰੋ ਬਾਰਾਂ ਨੰਬਰ ਆ। ਵੱਡੀ ਗੱਲ ਦੇਖਦਾ ਮੈਂ, ਜ਼ੀਰੋ ਅੱਠ ਜ਼ੀਰੋ ਜ਼ੀਰੋ ਬਾਰਾਂ ਜਲੰਧਰ ਨੰਬਰ ਇਹ ਆ, ਜਲੰਧਰ ਨੰਬਰ ਉਹ ਆ ਤੇ ਜਲੰਧਰ ਨੰਬਰ ਹੀ ਆ ਖੜੀ ਆ।
ਹਾਂਜੀ, ਜ਼ੀਰੋ ਬਿਲਕੁਲ, ਇਹ ਆਪਣਾ ਲੋਕਲ ਆ ਭਾਜੀ, ਜਲੰਧਰ ਸਾਨੂੰ।
ਹਾਂ ਹਾਂ, ਪਰ ਥੋੜਾ ਜਲੰਧਰ ਚ ਪੈ ਗਿਆ ਨਾ ਜੀ।
ਹਾਂ, ਜ਼ਿਲ੍ਹਾ ਜਲੰਧਰ ਆ ਸਾਡਾ,
ਹੂੰ ਤੇ ਸੇਮ ਮਾਡਲ ਹੈ ਜੀ, ਪੰਜਾਬ ਨੰਬਰ ਹੈ। ਇਹ ਕਿੰਨੇ ਓਨਰ ਹੈ ਗੱਡੀ ਇਹ?
ਪੰਜਾਬ ਨੰਬਰ। ਇਹ ਭਾਜੀ ਸੈਕਿੰਡ ਓਨਰ ਆ।
ਅਸੀਂ ਸੈਕੰਡ ਓਨਰ ਹੈ।
ਹਾਂਜੀ,
ਸਰ ਮੈਂ ਇਹ ਵੀ ਕਰਵਾ ਦੇ ਕਰਾਂ ਵਿੱਚੋਂ ਚੱਕ ਗੱਡੀ ਦੇਖ। ਭਾਜੀ ਇਹ ਕਿੰਨੇ ਦੀ ਗੱਡੀ ਦੇਣੀ ਆਪਾਂ ਨੇ?
ਇਹ ਜੇ ਕਹੋਗੇ ਤਾਂ ਸਟਾਰਟ ਕਰਕੇ ਵੀ ਦਿਖਾ ਦਵਾਂ।
ਇਹ ਇਹ ਵੀ ਕਰ ਦੋ ਸਟਾਰਟ।
ਇਹ ਚਾਬੀ ਮੈਂ ਅੰਦਰ ਪਈ ਲਿਆਵਾਂ, ਮੈਂ ਦਿਖਾਉਣੀ, ਦਿਖਾ ਦੋ ਇੰਜਣ ਦੀ ਸੋਨਾ ਆ ਇਹ ਵੀ।
ਚਲੋ ਸਾਡੇ ਪਰੇ ਫਿਰ ਰਹਿਣ ਦਿਓ। ਨਹੀਂ ਉਹ ਤਾਂ ਤੁਸੀਂ ਦੱਸਤਾ, ਸਾਨੂੰ ਪਰਖ ਹੈ ਵੀ ਤੁਸੀਂ ਝੂਠ ਬੋਲਦੇ ਨਹੀਂ ਹਨਾ।
ਹਾਂਜੀ,
ਜਿਹੜਾ ਬੰਦਾ ਕਹਿੰਦੇ ਨਾ ਵੀ ਸਟਾਰਟ ਕਰਕੇ ਦਿਖਾਵਾਂ, ਉਹ ਪਰ ਘੈਂਟ ਹੀ ਹੁੰਦੀ ਆ।
ਜੇ ਜੇ ਤੁਸੀਂ ਕਹੋਗੇ ਜਾਂ ਲਾਉਣਾ ਵਿੱਚ, ਮੈਂ ਚਾਬੀ ਮੰਗਾ ਲੈਣਾ, ਸਟਾਰਟ ਕਰਕੇ ਦਿਖਾ ਦਿੰਦਾ।
ਹਾਂ ਹੂੰ ਨਾ ਚਲੋ ਤੁਸੀਂ ਐਂ ਦੱਸੋ, ਇਹਦਾ ਰੇਟ ਦੱਸੋ ਫਿਰ ਗੱਡੀ ਦਾ ਕੀ ਗੱਲਬਾਤ।
ਰੇਟ ਬਾਊ ਇਦਾਂ ਆ, ਪਹਿਲਾਂ ਆਪਾਂ ਜ਼ਿਆਦਾ ਮੰਗਦੇ ਸੀ, ਠੀਕ ਆ ਜੀ, ਹੁਣ ਆਪਾਂ ਸਿਰਫ ਦੇਣੀ ਆ ਡੇਢ ਲੱਖ ਰੁਪਏ ਦੇ ਦਾਂਗੇ।
ਹੂੰ ਇੱਕ ਲੱਖ ਤੇ ਪੰਜਾਹ ਹਜ਼ਾਰ ਦੀ ਜੈਸ ਨੋ ਚ ਹੀ ਦੇਣੀ ਆ।
ਜਿਸ ਨੂੰ ਚੀਜ਼ ਬਸ ਇੰਨੇ ਦੀ ਦੇਣੀ ਹੈ।
ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣੇ ਆ?
ਟਾਇਰ ਭਾਜੀ ਹੈਗੇ ਸੱਤਰ ਪਝੱਤਰ ਪੈਸੇ।
ਹੂੰ ਧਰਮੇ ਟਾਇਰ ਸੱਤਰ ਪਝੱਤਰ ਪੈਸੇ ਬਾਈ ਕਹਿੰਦਾ ਹੈਗੇ ਆ।
ਇੱਧਰਲੇ ਚੈੱਕ ਕਰਾ ਦੇ, ਇੱਧਰਲੇ ਕਰਾ ਦੇ ਚੈੱਕ ਇੱਧਰ।
ਚੱਲ ਚੱਲਾ ਵੀ ਦੀ ਪੂਰੀ ਓਕੇ ਆ ਹਨਾ।
ਮੈਂ ਕਿਹਾ ਜਿੱਦਾਂ ਨਵੀਂ ਕਾਰ ਚੱਲਦੀ ਉਦਾਂ ਆ।
ਲੈ ਮਿੱਤਰੋ ਡੇਢ ਲੱਖ ਦੇ ਵਿੱਚ ਬਣੋ ਕਰਾਂ, ਜਿਹੜੇ ਸੱਜਣ ਬੇਰੁਜ਼ਗਾਰ ਫਿਰਦੇ ਆ ਨਾ, ਆਹ ਗੱਡੀ ਲੈ ਜਾਓ। ਆ ਮੂਹਰੇ ਬਰਾਤਾਂ ਦਾ ਸੀਜ਼ਨ ਆਉਣਾ, ਕਿਉਂ ਜੀ, ਜਾਂਦੀ ਫ੍ਰੀ ਹੋ ਜਾਣੀ ਹੈ, ਫਿਰ ਜ਼ਿੰਦਗੀ ਭਰ ਇਹਨੇ ਪੈਸੇ ਹੀ ਕਮਾ ਕੇ ਦੇਣਾ।
ਹਾਂਜੀ, ਜਾਂਦੀ ਭਾਜੀ ਇੰਜਨ ਗੇਅਰ ਦੀ ਫੁੱਲ ਗਾਰੰਟੀ ਇਹ ਕਾਰ ਦੀ ਵੀ।
ਅੱਛਾ ਜੀ,
ਹਾਂਜੀ, ਜੇ ਕਿਸੇ ਦਾ ਗੇੜਾ ਪਵੇ ਆਪਾਂ ਖਰਚਾ ਦੇਵਾਂਗੇ, ਜੇ ਇੰਜਨ ਗੇਅਰ 'ਚ ਨੁਕਸ ਕੱਢ ਜਾਵੇ ਤੇ ਲੱਗੀ ਵੱਜੀ ਦਾ ਆਪਣੀ ਗਾਰੰਟੀ, ਲੱਗੀ ਵੱਜੀ ਦਾ ਵੀ।
ਹਾਂ ਓਕੇ, ਅੱਛਾ ਠੀਕ, ਹੂੰ
ਕਿਉਂ ਉੱਦਾਂ ਟੱਚਿੰਗ ਹੋਣ ਵਾਲੀ ਹੈਗੀ ਆ, ਜਿਹੜੀ ਮਾੜੇ ਮੋਟੇ ਸਕ੍ਰੈਚ ਹੁੰਦੇ, ਮੇਜਰ ਨਹੀਂ ਲੱਗੀ।
ਹੂੰ ਹੂੰ ਓਕੇ ਠੀਕ ਹੈ।
ਹਾਂਜੀ, ਠੀਕ ਹੈ ਜੀ।
ਜਿਹੜੀ ਆਹ ਖੜੀ ਇੱਧਰਲੇ ਪਾਸੇ ਸਫਾਰੀ ਬਈ,
ਇਹ ਦੋ ਹਜ਼ਾਰ ਤੇ ਦਸ ਮਾਡਲ ਆ।
ਇਹ ਦੋ ਹਜ਼ਾਰ ਦਸ ਮਾਡਲ ਹੈ।
ਹਾਂਜੀ,
ਕੰਡੀਸ਼ਨ ਇਹ ਵੀ ਬਾਹਰ ਓਰੀਜਨਲ ਹੈ ਸਾਰੀ, ਅਲਾਏ ਲੱਗੇ ਹੋਏ ਆ, ਟਾਇਰ ਸੋਹਣੇ ਲੱਗੇ ਹੋਏ।
ਰੀਨਲ ਰੀਨਲ ਭਾਜੀ, ਇਹ ਅਲੋਏ ਲੱਗੇ ਹੋਏ ਆ, ਸਾਰੀ ਰੀਨਲ ਕਾਰ ਆ, ਇੱਕ ਅੱਧਾ ਪੀਸ ਪੇਂਟ ਹੋ ਸਕਦਾ।
ਹੂੰ ਓਕੇ,
ਹਾਂਜੀ, ਕਿਉਂ ਆਪਾਂ ਇਹ ਜਿੱਦਦੇ ਨਹੀਂਗੇ ਵੀ ਬਿਲਕੁਲ ਓਰੀਜਨਲ ਆ, ਇੱਕ ਅੱਧਾ ਪੀਸ ਹੋ ਸਕਦਾ ਪੇਂਟ, ਉਹ ਵੀ ਪੱਕਾ ਨਹੀਂਗਾ।
ਹਾਂ ਹਾਂ ਠੀਕ ਹੈ ਜੀ,
ਤੇ ਇੰਜਨ ਗੇਅਰ ਦੀ ਸੋਨਾ ਗਾਰੰਟੀਦਾਰ, ਟਾਇਰ ਟੱਪਾ ਅੱਧਾ ਤੇ ਬਾਕੀ ਸਾਰਾ ਰਾਉਂਡ ਘੁਮਾ ਦੋ, ਐਨ ਟੌਪ ਦੀ ਕਾਰ ਆ।
ਓਕੇ ਠੀਕ ਹੈ ਜੀ। ਹੂੰ ਧਰਮੇ ਮਾਰਦੇ ਕਰਾਂ ਚਾਰੇ ਪਾਸੇ ਕੈਮਰਾ, ਪਹਿਲਾਂ ਤਾਂ ਵਿੱਚੋਂ ਵੀ ਚੈੱਕ ਕਰਵਾ ਦੇਖ ਹਨਾ।
ਵਿੱਚੋਂ ਵੀ ਕਰਾ ਦੋ ਚੈੱਕ।
ਦੇਖ ਕਿੰਨੀ ਸੋਹਣੀ ਗੱਡੀ ਹੈ ਲੈ।
ਹੂੰ ਆਈ ਉਰੋਂ ਦੀ ਅੰਦਰੋਂ ਦਿਖਾ ਦੇ।
ਤੇ ਇਹ ਟੌਪ ਮਾਡਲ ਆ ਭਾਜੀ V X।
ਅੱਛਾ, ਇਹ ਇਹ ਉਦਾਂ ਕਿੰਨਾ ਮਾਡਲ ਹੈ?
ਏਅਰ ਬੈਕਾਂ ਵਾਲੀ ਦਸ ਮਾਡਲ ਆ ਭਾਜੀ।
ਅੱਛਾ, ਇਹ ਦਸ ਮਾਡਲ ਹੈ।
ਦਸ ਮਾਡਲ।
ਅੱਛਾ, ਏਅਰ ਬੈਗ ਕਿੰਨੀਆਂ ਸੀਟਾਂ ਨੂੰ ਏਅਰ ਬੈਗ ਨੇ ਜਿਹਦੇ?
ਇਹਦੇ ਆਪਣੇ ਮੋਹਰੇ ਦੋ ਏਅਰ ਬੈਗ ਆ, ਦੋ ਪਿੱਛੇ।
ਅੱਛਾ,
ਹਾਂਜੀ।
ਇਹ ਤਾਂ ਗੱਡੀ ਤਾਂ ਸਾਫ਼ ਪਈ ਆ ਵੀ ਪੂਰੀ।
ਨਹੀਂ, ਗੱਡੀ ਭਾਈ ਵਧੀਆ ਆ।
ਇਹ ਭਾਜੀ ਊਂ ਚੱਲ ਕਿੰਨੀ ਕੁ ਗਈ ਹੋਣੀ ਆ ਗੱਡੀ?
ਪੱਟੀ ਬਾ ਇਹ ਹੈ ਨਾ ਕਿਸੇ ਬਲੈਤੀ ਇਹਦੇ ਘਰੇ ਹੀ ਖੜੀ ਸੀਗੀ, ਉਹ ਜਾਣ ਲੱਗਾ ਆਪਾਂ ਨੂੰ ਦੇ ਗਿਆ ਗੱਡੀ।
ਅੱਛਾ। ਹੂੰ।
ਤੇ ਇਹ ਚੱਲੀ ਭਾਜੀ ਨੱਬੇ ਕੁ ਹਜ਼ਾਰ ਆ, ਖੁੱਲ ਗਿਆ।
ਅੱਛਾ, ਨੱਬੇ ਨੱਬੇ ਕੁ ਹਜ਼ਾਰ ਚੱਲੀ ਹੋਈ ਆ।
ਹਾਂ, ਨੱਬੇ ਕੁ ਹਜ਼ਾਰ ਚੱਲੀ ਆ। ਇਹ ਇਦਾਂ ਹੀ ਦੇ ਕੇ ਗਿਆ, ਆਪਾਂ ਇਦਾਂ ਹੀ ਗੱਡੀ ਜਾਣੀ ਦੇ ਦੇਣੀ ਆ, ਕੋਈ ਇਹ ਚੋਂ ਖੱਟਣਾ ਨਹੀਂ ਵੱਟਣਾ ਨਹੀਂਗਾ।
ਹਾਂ। ਅੱਛਾ,
ਸਿਰਫ ਇੰਨਾ ਉਹ ਕਹਿ ਕੇ ਗਿਆ ਵੀ ਨਾ ਕਰਵਾ ਦੇ।
ਇਹਨਾਂ ਬੋਰਨਟ ਜਾਂ ਜਹਾਜ਼ ਵਾਂਗੂ ਤਾਂ ਚੜਿਆ।
ਤੇ ਭਾਈ ਗੱਡੀ ਦਮ ਚ ਆ, ਸਾਰੇ ਰੀਨਲ ਐਪੋਨਟ ਆ, ਕੋਈ ਦੂਜਾ ਨਹੀਂਗਾ।
ਹਾਂ,
ਉਹ ਸਟicker ਦੇਖ ਲਾ ਆ, ਪਲੇਟਾਂ ਪਲੂਟਾਂ।
ਓਕੇ। ਇਹਦੀ ਪਾਸਿੰਗ ਦਾ ਕੀ ਹਿਸਾਬ ਕਿਤਾਬ ਹੈ?
ਪਾਸਿੰਗ ਪੱਟੀ ਪਾ ਇਦਾਂ ਆ, ਪਾਸ ਕਰਾ ਕੇ ਨਾ ਕਰਾ ਕੇ ਤੇ ਗੱਡੀ ਦੇ ਇੰਸ਼ੋਰੈਂਸ ਪ੍ਰਦੂਸ਼ਣ ਨਾ ਕਰਾਈ ਪਾਸਿੰਗ, ਇਹ ਤੀਹ ਹਜ਼ਾਰ ਦਾ ਖਰਚਾ ਹੈਗਾ।
ਹੂੰ ਹੂੰ ਓਕੇ। ਹੂੰ ਹਾਂਜੀ, ਤੀਹ ਕੁ ਹਜ਼ਾਰ ਦਾ ਵਿੱਚ ਹੀ ਪਾਸਿੰਗ ਹੋ ਜੂ, ਵਿੱਚ ਹੀ ਬੀਮਾ ਹੋ ਜੂ, ਵਿੱਚ ਹੀ ਨਾਮ ਹੋ ਜੂ।
ਠੀਕ ਹੈ ਜੀ, ਵਿੱਚੇ ਇੰਸ਼ੋਰੈਂਸ ਹੋ ਜੂ, ਵਿੱਚੇ ਬੀਮਾ, ਵਿੱਚੇ ਨਾ, ਵਿੱਚੇ ਹੀ ਪੋਲਿਊਸ਼ਨ।
ਹਾਂ। ਹੂੰ ਓਕੇ ਓਕੇ ਓਕੇ।
ਠੀਕ ਆ ਜੀ।
ਹਾਂਜੀ।
ਜੇ ਤਾਂ ਕੋਈ ਇਦਾਂ ਹੀ ਲਊਗਾ ਕਾਰ, ਫੇਰ ਦੇ ਦਾਂਗੇ ਇੱਕ ਲੱਖ, ਫਿਕਸ ਰੇਟ ਆ ਇੱਕ ਲੱਖ ਤੇ ਸੱਠ ਹਜ਼ਾਰ ਦੀ ਇਦਾਂ ਹੀ।
ਹੂੰ ਹਾਂ, ਇੱਦਾਂ ਹੀ। ਹਾਂ।
ਤੇ ਜੇ ਕਰਾ ਕੇ ਦੇਵਾਂਗੇ ਫੇਰ ਦੇਵਾਂਗੇ ਇੱਕ ਲੱਖ ਤੇ ਨੱਬੇ ਹਜ਼ਾਰ ਦੀ, ਦੇਣ ਵਾਲਾ ਰੇਟ ਆ।
ਹੂੰ ਠੀਕ ਹੈ, ਓਕੇ।
ਤੇ ਕੋਈ ਫਾਲਤੂ ਨਾ ਫੋਨ ਕਰੇ ਵੀ ਜਿੱਦਾਂ ਯਾਰ ਕੋਈ ਕਹਿ ਦੇਵੇ, ਸੋਚ ਲਵੇ ਡੇਢ ਦੀ ਦੇ ਦੂਗਾ ਜਾਂ ਘੱਟ ਦੇ ਦੂਗਾ, ਨਾ, ਗੱਡੀ ਦੀ ਗਾਰੰਟੀ।
ਹਾਂ ਹਾਂ ਹਾਂ। ਜੇ ਤਾਂ ਕਿਸੇ ਸੱਜਣ ਨੂੰ ਆਪਾਂ ਨਾ ਕਰਵਾ ਕੇ ਦੇਣੀ ਆ, ਸਾਰੇ ਕਾਗਜ਼ ਪੱਤਰ ਓਕੇ ਕਰਵਾ ਕੇ ਦੇਣੇ ਆ, ਤਾਂ ਇੱਕ ਲੱਖ ਨੱਬੇ ਹਜ਼ਾਰ।
ਓਕੇ, ਨੱਬੇ ਦੀ, ਨੱਬੇ ਹਜ਼ਾਰ ਦੀ, ਹਾਂ, ਇੱਕ ਲੱਖ ਸੱਠ ਹਜ਼ਾਰ ਦੀ ਇਦਾਂ ਹੀ ਆਪ ਹੀ ਨਾ ਕਰਾ ਲਵੇ, ਆਪ ਹੀ ਪਾਸਿੰਗ, ਆਪ ਹੀ ਇੰਸ਼ੋਰੈਂਸ, ਆਪ ਹੀ ਗੱਡੀ ਜੋ ਕਰਾਉਣਾ ਕਰਾਵੇ।
ਜੇ ਕਿਸੇ ਨੇ ਆਈਂ ਲੈ ਕੇ ਜਾਣੀ ਆ ਤਾਂ ਇੱਕ ਲੱਖ ਸੱਠ ਹਜ਼ਾਰ। ਓਕੇ। ਹਾਂ ਹਾਂ,
ਗੱਡੀ ਏਦਾਂ ਹੀ ਇੰਜਣ ਗੇਅਰ ਐਨ ਏ ਕਲਾਸ, ਅੰਦਰੋਂ ਏਅਰ ਬੈਕਾਂ ਵਾਲੀ ਕਾਰ ਆ।
ਉਹ ਉਹ ਆਪਣੀ ਗਾਰੰਟੀ ਆ। ਹੂੰ ਠੀਕ ਆ।
ਹਾਂ, ਇਹ 'ਚ ਕੋਈ ਕਮੀ ਪੇਸ਼ੀ ਨਹੀਂ ਆ, ਤੁਸੀਂ ਬਨਟ ਖੋਲ ਕੇ ਦਿਖਾਤੀ ਆ।
ਹੂੰ ਬਿਲਕੁਲ ਬਿਲਕੁਲ।
ਹਾਂਜੀ, ਗੱਡੀ ਐਨ ਪੂਰੀ ਏ ਕਲਾਸ ਆ।
ਨਹੀਂ, ਗੱਡੀ ਘੈਂਟ ਆ ਹਨਾ। ਤੇ ਸਰ ਜਿਹੜੀ ਆਹ ਖੜੀ ਆਈ ਟਵੰਟੀ
ਇਹ ਪੱਟੀ ਇਹ ਏਦੀ ਦੇ ਦੇਣੀ ਯਾਰ, ਇਹ 'ਚ ਹੁਣ ਘਾਟਾ ਪੈਣਾ, ਇਹ ਦੇ ਦੇਣੀ ਯਾਰ।
ਹੈ, ਪੀ ਵੀ ਪੈਂਹਠ ਨੰਬਰ ਹੈ, ਅਠਾਸੀ ਉਨਾਨਵੇਂ ਨੰਬਰ ਵੀ ਘੈਂਟ ਆ ਨਾ।
ਹਾਂ, ਇਹ ਇਹ ਮਾਡਲ ਚੌਦਾਂ
ਇਹ ਕਿੰਨਾ ਮਾਡਲ ਹੈ ਜੀ? ਅੱਛਾ, ਚੌਦਾਂ ਮਾਡਲ ਹੈ ਇਹ।
ਚੌਦਾਂ ਮਾਡਲ ਆ ਗੱਡੀ, ਲੋਏ ਟਾਇਰ ਲੱਗੇ ਆ।
ਅਲਾਈ ਟਾਇਰ ਲੱਗੇ ਹੋਏ ਨੇ, ਪੋਲੋ ਦੀ ਚੌਕੜਾ ਟਾਇਰਾਂ ਦਾ, ਪੋਲੋ ਦਾ ਨਾ।
ਹਾਂਜੀ,
ਹੂੰ ਪੋਲੋ ਦੇ ਮੂਹਰਲੇ ਟਾਇਰ ਪੋਲੋ ਦੇ ਨਵੇਂ।
ਮੂਹਰੇ ਅੰਦਰੋਂ ਗੱਡੀ ਪੂਰੀ ਟੌਪ ਦੀ, ਟੱਚ ਪਲੇਅਰ ਲੱਗਾ ਆ,
ਅੱਛਾ, ਆਹ ਦੇ ਹਾਂ ਉਧਰ ਮੈਂ ਦੇਖੋ।
ਇੰਜਨ ਗੇਅਰ ਦੀ ਫੁੱਲ ਗਾਰੰਟੀ, ਏ ਵਨ।
ਓਕੇ, ਠੀਕ ਹੈ ਜੀ।
ਹਾਂਜੀ, ਏ ਵਨ ਯਾਨੀ ਫੁੱਲ ਗਾਰੰਟੀ ਆ।
ਇਹ ਕਿੰਨੇ ਓਨਰ ਦੀ ਗੱਡੀ ਹੋਣੀ ਹੈ ਜੀ?
ਇਹ ਦੂਜੇ ਓਨਰ ਆ ਯਾਰ।
ਓਕੇ।
ਹਾਂਜੀ,
ਤਰ ਮੈਂ ਬੈਕ ਤੋਂ ਵੀ ਦਿਖਾਈ ਗੱਡੀ ਆ ਕਿੱਧਰ ਦੇਖੋ। ਭਾਜੀ, ਇਹਦੀ ਕੀ ਡਿਮਾਂਡ ਹੈ ਗੱਡੀ ਦੀ?
ਪੱਟੀ ਪਾ ਡਿਮਾਂਡ ਇਹਦੀ ਪਹਿਲਾਂ ਸੀਗੀ ਦੋ ਲੱਖ ਸੱਠ ਹਜ਼ਾਰ।
ਅੱਛਾ।
ਹੁਣ ਆਪਾਂ ਇਹਦੇ ਚੋਂ ਸਭ ਕੁਝ ਇਹ ਚੱਕ ਦੇਣਾ ਤੇ ਦੋ ਲੱਖ ਤੇ ਪੱਚੀ ਹਜ਼ਾਰ ਦੀ ਗੱਡੀ ਦੇ ਦੇਣੀ।
ਦੋ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ, ਚੌਦਾਂ ਮਾਡਲ, ਕੋਈ ਵੀ ਦੇ ਦੇਵੇ, ਚੈਲੰਜ ਹੈ ਆਪਣਾ। ਰੀਜਨਲ ਗੱਡੀ,
ਚੌਦਾਂ ਮਾਡਲ, ਦੋ ਲੱਖ ਪੱਚੀ ਹਜ਼ਾਰ ਦੀ, Punjab number, second owner,
second owner ਤੇ ਰੀਜਨਲ ਗੱਡੀ।
ਓਰੀਜਨਲ ਗੱਡੀ।
ਬੋਨਟ ਖੋਲਣਾ ਤੇ ਇੰਜਨ ਦਿਖਾ ਦੇ, ਇਹ ਕਲਾਸ ਹੈ।
ਖੜ ਜਾ ਫਿਰ ਮੈਂ ਖੋਲ ਕੇ ਆਵਾਂ।
ਹਾਂ,
ਦਾ ਪੇ ਵੀ ਕਰ ਲਈ ਚੈੱਕ।
ਕਿਉਂ ਆਪਾਂ ਐਚ ਡੀ ਲਾਈਟਾਂ ਆ ਭਾਜੀ, ਜਿਹੜੀਆਂ ਦੂਜੇ ਚਿੱਟੀਆਂ ਹੁੰਦੀਆਂ ਉਹ ਆ।
ਹੂੰ
ਇਹ ਪਚਵੰਜਾ ਸੌ ਛੇ ਹਜ਼ਾਰ ਦਾ ਜੋੜਾ ਆਉਂਦਾ।
ਓਕੇ,
ਇੰਜਨ ਦੇਖ ਲੈ, ਐਨ ਪੂਰਾ ਏ ਕਲਾਸ ਪਿਆ,
ਸਹੀ ਆ।
ਨਵੀਂ ਬੈਟਰੀ ਆ ਤੇ ਇੰਜਨ ਕਿਤੇ ਉਹ ਵੀ ਲੀਕਿੰਗ ਨਹੀਂ, ਕੋਈ ਕੁਛ ਨਹੀਂ, ਐ ਨਾ ਧੋਤਾ ਆ।
ਹੂੰ ਤੋਤਾ ਤਾਂ ਹੈ ਨਹੀਂ, ਇਹ ਤਾਂ ਗੱਲ ਹੈਗੀ ਆ।
ਹਾਂਜੀ, ਬੋਨਟ ਬਾਨਟ ਨਾਲ ਦੇ ਆ ਸਾਰਾ ਕੁਛ। ਤੇ ਦੇਣ ਵਾਲਾ ਰੇਟ ਯਾਰ ਮ, ਬਸ ਹੁਣ ਅੱਜ ਤੂੰ ਆਇਆ ਵੀ ਕੋਈ ਸਾਡਾ ਵੀ ਫਾਇਦਾ ਹੋ ਜਾਵੇ, ਗਾਂਹ ਪੈਰ ਪੱਟੀਏ।
ਹਾਂ, ਦੋ ਲੱਖ ਤੇ ਪੱਚੀ ਹਜ਼ਾਰ ਹਨਾ, ਚੌਦਾਂ ਮਾਡਲ।
ਹਾਂਜੀ, ਚੌਦਾਂ,
ਤੇ ਭਾਈ ਜਿਹੜੀ ਆਹ ਖੜੀ ਆਈ ਟਵੰਟੀ, ਇਹ ਕਿੰਨਾ ਮਾਡਲ ਹੈ?
ਇਹ ਸੋਲਾਂ ਆ, ਅਠਾਰਾਂ ਇੰਚੀ ਲੋਹੇ ਟਾਇਰ ਲੱਗੇ।
ਅੱਛਾ, ਇਹ ਸੋਲਾਂ ਮਾਡਲ ਹੈ।
ਇਹ ਧੋਤੀ ਨਹੀਂ ਭਾਜੀ ਕਾਰ, ਇਹ ਧੋਤੀ ਨਹੀਂ, ਇਹ ਜਾਣੀ ਕਿ ਘਰੇਲੂ ਹੀ ਕਾਰ ਲਾ ਲਓ।
ਠੀਕ ਹੈ ਜੀ। ਓਕੇ।
ਹਾਂਜੀ, ਇਹ ਚਾਚੇ ਦੀ ਕਾਰ ਆ ਤੇ ਘਰੇ ਚਲਾਉਣ ਲਈ ਰੱਖੀ ਸੀ ਉਹਨਾਂ ਨੇ, ਤੇ ਉਹਨਾਂ ਦਾ ਵੀਜ਼ਾ ਲੱਗ ਗਿਆ ਸਾਰਿਆਂ ਦਾ, ਬਾਹਰ ਉਹਨਾਂ ਦੀ ਤਿਆਰੀ ਆ।
ਹੂੰ ਠੀਕ ਹੈ ਜੀ। ਉਹ ਬਾਹਰ ਚਲੇ ਗਏ, ਹੁਣ ਗੱਡੀ ਆ ਗਈ ਆਪਣੇ ਕੋਲੇ।
ਗੱਡੀ ਆਪਣੇ ਕੋ ਆ ਗਈ, ਗੱਡੀ ਕਹਿੰਦੇ ਸੇਲ ਕਰਦੇ।
ਸੀਟ ਕਵਰ ਜਮਾਂ ਨਵੇਂ।
ਗੱਡੀ ਬਹੁਤ ਸ਼ੌਂਕ ਨਾਲ ਰੱਖੀ ਸੀ, ਲੋਹੇ ਟਾਇਰ ਹੀ ਭਾਜੀ ਸੱਤਰ ਪਝੱਤਰ ਹਜ਼ਾਰ ਦੇ ਪਵਾ ਕੇ ਲਿਆਇਆ ਮੁੰਡਾ।
ਅੱਛਾ।
ਲੋਹੇ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ ਤੇ ਲੋਹੇ ਚਾਰੇ ਨਵੇਂ ਆ, ਧੋਤੇ ਨਹੀਂ ਗੇ ਤਾਂ ਨਹੀਂ ਲੱਗਦਾ, ਬਿੱਲ ਵਿੱਚ ਪਿਆ ਗੱਡੀ ਦੇ।
ਹੂੰ ਅੱਛਾ
ਹਾਂਜੀ,
ਭਾਜੀ, ਡਿਮਾਂਡ ਕੀ ਹੈ ਗੱਡੀ ਦੀ? ਇਹਦੀ ਕੀ ਡਿਮਾਂਡ ਆ?
ਡਿਮਾਂਡ ਭਾਜੀ ਇਹਦੀ ਕੋਈ ਜ਼ਿਆਦਾ ਨਹੀਂ ਗੀ ਵੀ।
ਹੂੰ ਜਮੀ ਨਵੀਂ ਦੇਖੋ ਧਰਮ ਵਿੱਚੋਂ ਲੈ। ਹੂੰ
ਇਹ ਗੱਡੀ ਸਿਰਫ ਭਾਜੀ ਉਹਨਾਂ ਨੇ ਦੇਣ ਵਾਲੀ ਗੱਲ ਕੀਤੀ, ਸਵਾ ਕੁ ਚਾਰ ਲੱਖ ਰੁਪਈਆ ਕਹਿੰਦੇ ਆ ਬਈ ਇੰਨੇ ਕੁ ਮਿਲ ਜਾਣ।
ਹਾਂ,
ਲਈ ਤਾਂ ਉਹਨਾਂ ਨੇ ਮਹਿੰਗੀ ਸੀਗੀ, ਸਾਢੇ ਪੰਜ ਛੇ ਲੱਖ ਦੀ ਲਈ ਸੀ, ਦੋ ਡੇਢ ਕੁ ਸਾਲ ਲਈ ਚਲਾਈ, ਚਲਾਈ ਵੀ ਕਾਹਨੂੰ, ਘਰੇ ਖੜੀ ਕੀਤੀ।
ਠੀਕ ਆ। ਹੂੰ ਘਰੀ ਖੜੀ ਆ ਬਸ।
ਆਹ ਪੇਪਰ ਪੂਰੇ ਆ ਇਹਦੇ ਸਾਰੇ।
ਠੀਕ ਹੈ ਜੀ, ਬੀਮਾ ਉਮਾ ਸਾਰਾ ਹੈਗਾ।
ਆ ਇੰਜਣ ਦੀ ਨਵੀਂ ਕਾਰ, ਇੰਜਣ ਗੇਅਰ ਕਲੱਚ ਦਿਖਾ ਦੇ ਭਾਜੀ, ਬ- ਲਾਈਟਾਂ ਤੋਂ ਲੈ ਕੇ ਬੈਕ ਲਾਈਟਾਂ ਤਾਈਂ ਸਾਰੀ ਰੀਨਲ ਲਿਆ ਕਾਰ।
ਹੂੰ ਇਹਨੂੰ ਪੱਟੀ ਇਹਦਾ ਵਾਰੰਟ ਦੇਖਾਂ ਕਿਦਾਂ ਦੀ ਹੈ ਵਿੱਚੋਂ ਵੀ। ਅੱਛਾ।
ਹਾਂਜੀ, ਇਹ ਵੀਹ ਦੇ ਕ- ਕਈਆਂ ਦੇ ਆਇਆ ਸੀਗਾ। ਦੇਖ ਇੰਜਣ ਭਾਜੀ, ਆਹ ਚੀਜ਼ਾਂ ਦਿਖਾ ਦੇ, ਦਿਖਾ ਦੇ।
ਹੂੰ ਗੱਡੀ ਦਾ ਸਤਾ ਜਮੀ ਓਕੇ ਆ।
ਮੈਂ ਕਿਹਾ ਭਾਜੀ ਤੇ ਗੱਡੀ ਇਹਨਾਂ ਨੇ ਰੱਖੀ ਬਹੁਤ ਵਧੀਆ ਆ।
ਹੁਣ ਚਾਰ ਲੱਖ ਤੇ ਪੱਚੀ ਹਜ਼ਾਰ ਦੀ ਕਹਿੰਦੇ ਆ ਗੱਡੀ ਹੈ।
ਹਾਂਜੀ,
ਇਹਦੇ ਵਿੱਚ ਥੋੜਾ ਮੋਟਾ ਮਾਨਤਾਨ ਹੋ ਸਕਦਾ?
ਜੇ ਮੌਕੇ ਤੇ ਕਹਿ ਸੁਣ ਕੇ ਕਰਾ ਦਾਂਗੇ ਥੋੜਾ ਬਹੁਤਾ, ਪਰ ਜ਼ਿਆਦਾ ਨਹੀਂ ਹੋਣਾ।
ਅੱਛਾ। ਹਾਂ।
ਜੇ ਕੋਈ ਸੋਚ ਕੇ ਆਵੇ ਵੀ ਇੰਨਾ, ਤੇ ਰਿਸ਼ਤੇਦਾਰ ਵੀ ਲੈਂਦੇ ਸੀ ਗੱਡੀ, ਪਰ ਪੈਸੇ ਘੱਟ ਭਰਦੇ ਫਿਰ ਦਿੱਤੀ ਨਹੀਂ।
ਹੂੰ ਠੀਕ ਆ।
ਹਾਂਜੀ, ਅਗਲਾ ਕਹਿੰਦਾ ਖਰੇ ਵੀ ਲੋੜ ਆ, ਯਕਦਮ ਚੱਲੇ ਆ, ਦੇਣੀ ਆ।
ਹੂੰ ਹੂੰ ਹੂੰ
ਤੇ ਗੱਡੀ 'ਚ ਕਮੀ ਪੇਸ਼ੀ ਨਹੀਂ ਕੋਈ, ਦਿਖਾ ਦੇ ਸਾਰੀ, ਘੁਮਾ ਦੇ ਆ, ਲਾਈਟਾਂ ਤੇ ਨਾਲ ਦੀਆਂ, ਗਾਰੰਟੀ ਆ, ਓਰੀਜਨਲ ਕਾਰ ਆ।
ਨਹੀਂ, ਗੱਡੀ ਤਾਂ ਦੱਸਦੀ ਹੈ, ਗੱਡੀ 'ਚ ਤਾਂ ਕੋਈ ਕਮੀ ਪੇਸ਼ੀ ਨਹੀਂ, ਬੰਪਰ ਟੂ ਬੰਪਰ ਓਰੀਜਨਲ ਹੈ।
ਤੇ ਆਹ ਟਾਇਰ ਲੋਈ ਸੱਤਰ ਪਝੱਤਰ ਹਜ਼ਾਰ ਦੇ ਬਿੱਲ ਪਿਆ ਆਪਣੇ ਕੋ।
ਠੀਕ ਆ।
ਹਾਂ ਜੀ।
ਇਹ ਏਡੇ ਵੱਡੇ ਟਾਇਰ ਲਾ ਕੇ ਐਵਰੇਜ ਤੇ ਤਾਂ ਨਹੀਂ ਫਰਕ ਪਾਉਂਦੀ?
ਉਹ ਨਾ ਨਾ, ਇੰਜਣ ਇਹਦਾ ਗੱਡੀ ਦਾ ਜੀਪਾਂ ਵਾਲਾ ਦਾ ਇੰਜਣ ਆ ਇਹਦਾ।
ਅੱਛਾ।
ਇਹਦਾ ਬਹੁਤ ਤੱਕੜ ਗੱਡੀਆਂ।
ਹੁਣ ਆਪਾਂ ਚੱਲਦੇ ਹਾਂ ਉਸਤਾਦ ਉਹ ਆਪਣੇ ਜਹਾਜ਼ ਤੇ।
ਜਹਾਜ਼ ਤੇਰਾ ਹੀ ਆ ਭੱਟੀ, ਲੈ ਜਾ ਤੂੰ ਅੱਜ।
ਮੇਰਾ ਹੀ ਆ, ਮੈਂ ਕਰਾਉਣਾ ਕੀ ਹੈ? ਹੈਂ
ਕਰਾਉਣਾ ਕੀ ਆ, ਗੇੜੀਆਂ ਲਾ ਲੈਂਦੋ, ਵੇਚ ਲਈ ਆਪੇ ਹੀ।
ਹੈਂ ਹੈਂ। ਲੈ ਹੁਣ ਆਪਾਂ ਨਾ ਸੱਜਣਾਂ ਨੂੰ ਵੇਚ ਹੀ ਦਵਾਂਗੇ। ਭਾਜੀ, ਇਹ ਸੱਠ ਘੰਟੇ ਦਾ ਚੱਲਿਆ ਹੋਇਆ ਓਰੀਜਨਲ ਹੀ।
ਰੀ ਭਾਜੀ ਤ- ਤ- ਤੇਰੇ ਸਾਹਮਣੇ ਲਿਆਂਦਾ ਸੀ ਉਦਣ।
ਹਾਂ ਹਾਂ, ਹੁਣੀ ਲਿਆਂਦਾ ਸੀ, ਮੈਨੂੰ ਪਤਾ।
ਆ
ਧਰਮੇ, ਇਹਦੇ ਬਾਰੇ ਮੈਂ ਦੱਸ ਦਿੰਦਾ, ਇਹ ਟੋਟਲ ਚੱਲਿਆ ਸੱਠ ਘੰਟੇ। ਭਾਜੀ ਉਹਨਾਂ ਨੇ ਨਾ ਜਦੋਂ ਏਜੰਸੀ ਚੋਂ ਲਿਆ, ਜਦ ਹੀ ਇਹਨਾਂ ਨੇ ਕਹਿੰਦੇ ਵੀ ਅਸੀਂ ਟਾਇਰ ਵੱਡੇ ਪਵਾ ਕੇ ਲੈ ਕੇ ਜਾਵਾਂਗੇ। ਮਤਲਬ ਘਰੇ ਲਿਆਉਣ ਤੋਂ ਪਹਿਲਾਂ ਹੀ ਨਾ ਮੂਹਰੇ ਤਾਂ ਦੇਖ ਲਓ ਇੱਕ ਹਜ਼ਾਰ ਸੋਲਾਂ ਨੰਬਰ ਦੇ ਪਵਾ ਤੇ ਮਗਰ ਇਹਨਾਂ ਨੇ ਪਵਾ ਤੇ।
ਹਜ਼ਾਰ ਸੋਲਾਂ ਮੁਰੇ ਆ, ਸਤਾਰਾਂ ਨੰਬਰ ਪਿੱਛੇ B K T ਦੇ ਪਾਏ ਭਾਜੀ, ਟੌਪ ਮਾਡਲ ਆ।
ਹੂੰ
ਇੱਥੇ ਆ ਦੇਖ ਲਾ, B K T ਦਾ ਟੌਪ ਮਾਡਲ ਆ।
ਹਾਂ,
ਤੇ ਮਗਰਾਟਾਂ 'ਚ ਵੀ ਐਵੇਂ ਦੋ ਉਂਗਲਾਂ ਦਾ ਵੇਲ ਆ।
ਆ ਦੇਖ ਲੈ, ਕਿਹੜੇ ਕਿਹੜੇ ਜਹਾਜ਼ ਵਰਗੇ ਟਾਇਰ ਨੇ।
ਦੇਖ
ਹੈਂ, ਕੰਬਾਈਨ ਦੇ ਅਠਾਰਾਂ ਨੰਬਰ ਪੈਂਦੇ ਆ।
ਤੇ
ਬਸ ਗੱਲ ਇਹ ਆ ਵੀ ਥੋੜ੍ਹੀ ਫਰਕ ਹੈ, ਇਹ ਸਤਾਰਾਂ ਨੰਬਰ ਪਵਾ ਦੇ।
ਇਹਦੇ ਸਤਾਰਾਂ ਟਰੈਕਟਰ ਵੀ ਕੋਠੇ ਜਿੱਡਾ ਲੱਗਦਾ,
ਗੱਲ ਇਹ ਆ ਭਾਜੀ, ਨਵਾਂ ਕਿੰਨੇ ਦਾ ਟਰੈਕਟਰ ਪਹਿਲਾਂ ਤਾਂ ਮੈਨੂੰ ਐਂ ਦੱਸੋ, ਇਹ ਨਵਾਂ ਜੇ ਇਹਦੇ ਨਾਲ ਤਾਂ ਹੁਣ ਲੈਣ ਜਾਣਾ ਵੀ ਕਿੰਨੇ ਕੁ ਦਾ?
ਬੰਪਰ ਵੀ ਭੱਟੀ ਪਾ। ਭਾਜੀ ਇਹ ਟਰੈਕਟਰ ਉਹ ਦਿੰਦੇ ਇਸ ਟਾਈਮ ਡਿਮਾਂਡ ਕਰਦੇ ਨੌ ਲੱਖ ਰੁਪਏ ਦੀ।
ਨੌ ਲੱਖ ਰੁਪਏ ਤਾਂ ਏਜੰਸੀ 'ਚ ਹੈ, ਆਪਾਂ ਕਿੰਨੇ ਦਾ ਦਵਾਂਗੇ ਐਂ ਦੱਸ ਦਿਓ ਹੁਣ।
ਹਾਂ, ਏਜੰਸੀ 'ਚ ਨੌ ਲੱਖ ਰੁਪਏ ਦਾ, ਤੇ ਆਪਾਂ ਨੌ ਲੱਖ 'ਚ ਤੀਹ ਹਜ਼ਾਰ ਰੁਪਈਆ ਉੱਤੇ ਲਾਇਆ।
ਹਾਂ, ਸਵਾ ਨੌ ਲੱਖ ਦਾ ਹੀ ਪੈ ਗਿਆ ਕੁਛ ਆਹ ਟਾਇਰਾਂ ਦੇ ਵਿੱਚ ਪਾਤੇ ਤੁਸੀਂ ਨੇ।
ਹਾਂ, ਟਾਇਰਾਂ 'ਚ ਪਾਤਾ ਪੱਚੀ ਹਜ਼ਾਰ ਰੁਪਈਆ ਤੇ ਅੱਠ ਨੌ ਦਸ ਹਜ਼ਾਰ ਦਾ ਬੰਪਰ ਤੇ ਹੋਰਨ ਲਾਏ, ਮੂਹਰੇ ਲਾਈਟਾਂ ਲੂਟਾਂ ਲਵਾਈਆਂ।
ਮਤਲਬ ਹੁਣ ਜੇ ਕੋਈ ਓਕੇ,
ਚਲੋ ਆਪਣਾ
ਜਾਣੀ ਕਿ ਚਾਲੀ ਹਜ਼ਾਰ ਰੁਪਏ ਲੱਗ ਗਿਆ ਤੁਹਾਡਾ,
ਪੈਂਤੀ ਕੀ ਲੱਗ ਗਿਆ, ਪੈਂਤੀ ਹਜ਼ਾਰ ਰੁਪਈਆ।
ਪੈਂਤੀ ਲਾ ਲਓ।
ਹਾਂਜੀ
ਇਹ ਮੰਨ ਲਈਏ ਵੀ ਨੌ ਲੱਖ ਦਾ ਤਾਂ ਏਜੰਸੀ ਚੋਂ ਆ, ਉਹ ਤੋਂ ਬਾਅਦ ਤੁਸੀਂ ਨੇ ਆਹ ਤੀਹ ਪੈਂਤੀ ਹਜ਼ਾਰ ਆ ਟਾਇਰਾਂ ਤੇ ਲਾਤਾ, ਬੰਪਰ ਲਵਾਤਾ, ਹਾਰਨ ਵੀ ਲਵਾਤੇ, ਚਾਲੀ ਹਜ਼ਾਰ ਚਾਲੀ ਹਜ਼ਾਰ ਹੀ ਲੱਗਿਆ ਹੋਇਆ ਤੁਹਾਡਾ, ਮੈਨੂੰ ਪਤਾ।
ਹਾਂਜੀ, ਪੈਂਤੀ ਹਜ਼ਾਰ ਲਵਾਤਾ, ਹਾਰਨ ਵੀ ਲਵਾਤੇ, ਨਵੇਂ ਲਵਾਏ ਆ। ਹਾਂਜੀ
ਚਾਲੀ ਹਜ਼ਾਰ ਤੁਸੀਂ ਲਾਤਾ। ਇਹ ਏਜੰਸੀ ਚੋਂ ਜੇ ਆਪਾਂ ਲੈ ਕੇ ਜਮਾ ਇਹਦੇ ਨਾਲ ਦਾ ਹੁਣ ਇਸ- ਇਹਦੀ ਕਾਪੀ ਉਰੇ ਖੜਾਉਣੇ ਆ ਤਾਂ ਨੌ ਲੱਖ ਚਾਲੀ ਹਜ਼ਾਰ ਚ ਪਊ।
ਹਾਂ, ਜੇ ਇਹਦੀ ਕਾਪੀ ਜੇ ਇੱਕ ਖੜਾਉਂਦੇ ਨੌ ਚਾਲੀ ਚ ਹੀ ਪਊਗਾ, ਕਿਉਂ ਟਾਇਰ, ਬੰਪਰ, ਛਤਰੀ ਤੇ ਹਾਰਨ ਤੇ ਟਾਇਰ ਚਾਰੇ ਹੀ, ਠੀਕ ਹੈ।
ਆਪਾਂ ਆਪਾਂ ਹਾਂ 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 ਹਾਰਨ ਹੂੰ ਹੂੰ ਹਾਂ,
ਤੇ ਉਹ ਖਰਚਾ ਭਾਜੀ ਆਉਂਦਾ ਹੀ ਆਉਂਦਾ।
ਆਉਂਦਾ ਹੀ ਆਉਂਦਾ।
ਹਾਂਜੀ, ਉਹ ਚ ਕੋਈ ਦੋ ਰਾਇ ਨਹੀਂ।
ਨੌ ਲੱਖ ਚਾਲੀ ਹਜ਼ਾਰ ਦਾ ਮਤਲਬ ਜੇ ਇਹਦੇ ਬਰਾਬਰ ਖੜਾਉਣਾ ਨੌ ਲੱਖ ਚਾਲੀ ਹਜ਼ਾਰ ਲੱਗੂਗਾ।
ਨੌ ਲੱਖ ਚਾਲੀ ਹਜ਼ਾਰ ਰੁਪਏ ਦਾ ਲੱਗਾ।
ਆਪਾਂ ਕਿੰਨੇ ਦਾ ਫਾਇਦਾ ਕਰਨਾ ਮੈਨੂੰ ਇਹ ਦੱਸੋ ਵੀ ਆਪਾਂ ਤੁਸੀਂ ਇਹਦੇ ਕਿੰਨੇ ਪੈਸੇ ਲੈਣੇ ਆ ਨਗਦੋ ਨਗਦ ਆਈ ਕਿੰਨੇ ਲੈਣੇ ਆ?
ਭੱਟੀ ਬਾਬਾ ਤੂੰ ਯਕੀਨ ਮੰਨੀ, ਇੱਕ ਸ਼ੌਂਕ ਪੂਰਿਆ ਮੇਰੇ ਨਾਲ ਆ, ਠੀਕ ਹੈ,
ਹੂੰ ਓਕੇ ਹਾਂ ਹਾਂ
ਤੇ ਲੋਨ ਤੇ ਆ, ਠੀਕ ਹੈ, ਆਪਾਂ ਕੋਈ ਲਕੋ ਨਹੀਂ ਰੱਖਣਾ, ਲੋਨ ਤੇ ਟਰੈਕਟਰ ਆ।
ਓਕੇ ਠੀਕ ਆ। ਹਾਂ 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 ਜੀ।
ਇੱਕ ਸ਼ੌਂਕ ਪੂਰਿਆ ਆ, ਹੁਣ ਜੋ ਘਾਟਾ ਪੈਣਾ ਪੈ ਜਾਊਗਾ।
ਹੂੰ
ਸਵਾ ਅੱਠ ਲੱਖ ਦਾ ਟਰੈਕਟਰ
ਸਵਾ ਅੱਠ ਲੱਖ ਦਾ ਦਵਾਂਗੇ।
ਦੇ ਦਾਂਗੇ, ਲੱਖ ਰੁਪਈਆ ਉੱਡਦਾ
ਹਾਂ, ਲੱਖ ਰੁਪਈਏ ਦਾ ਫਾਇਦਾ ਹੁੰਦਾ, ਇਹ ਤਾਂ ਗੱਲ ਮੰਨ ਲਈ।
ਹਨਾ, ਲੱਖ ਰੁਪਈਆ ਉੱਡਦਾ। ਜੇ ਕੋਈ ਤੂੰ ਮਾਣ ਤਾਣ ਕਰਾਉਣਾ ਤੂੰ ਕਰਾ ਦੇ।
ਹੂੰ ਹਾਂ, ਯਾਰ ਹੁਣ
ਤੇਰਾ ਕਹਿਣਾ ਨਹੀਂ ਮੋੜਦੇ, ਤੇ ਆਪਾਂ ਨੂੰ ਸਵਾ ਨੌ ਚ ਹੀ ਪਿਆ।
ਠੀਕ ਆ।
ਕੋਈ ਆਪਾਂ ਪੁੱਛਿਆ ਨਹੀਂ, ਦੱਸਿਆ ਨਹੀਂ, ਗਏ ਆਪਣਾ ਇੱਥੇ ਫਿਲੌਰ ਏਜੰਸੀ ਆ, ਜਾ ਕੇ ਕਢਾ ਕੇ ਟਾਇਰ ਪਵਾ ਕੇ ਤੇ ਲੋਨ ਲਾਨ ਬਾਅਦ ਚੋਂ ਹਜੇ ਹੁੰਦੇ ਆ।
ਹੂੰ ਹੂੰ ਹਾਂਜੀ ਹੂੰ
ਵੀਹ ਦਿਨ ਹੋਏ ਆ।
ਚੱਲ ਗੱਲ ਵੱਖਰੀ ਬਈ, ਕੈਸ਼ ਤਾਂ ਚਲੋ ਤੁਸੀਂ ਨੇ ਕਹਿਤਾ ਵੀ ਆਪਾਂ ਸਵਾ ਅੱਠ ਲੱਖ ਦਾ ਦੇ ਦਾਂਗੇ, ਆਪਾਂ ਲੱਖ ਰੁਪਈਆ ਘਾਟਾ ਖਾ ਲੈਂਦੇ ਅੱਜ ਦੀ ਘੜੀ।
ਹਾਂ, ਘਾਟਾ ਖਾ ਲੈਂਦੇ ਆ।
ਪਰ ਜੇ ਕੋਈ ਸੱਜਣ ਬਈ ਤੁਹਾਡਾ ਹੈਗਾ ਲੋਨ ਤੇ, ਕਈ ਵਾਰ ਕੋਈ ਸੱਜਣ ਇਹੋ ਜਿਹਾ ਮਿਲ ਜਾਂਦਾ ਵੀ ਬਈ ਯਾਰ ਜੇ ਮੈਂ ਇਹ ਮੈਨੂੰ ਇਦਾਂ ਹੀ ਲੋਨ ਤੇ ਸਮਾ ਦੋ, ਲੋਨ ਟ੍ਰਾਂਸਫਰ ਹੋ ਜਾਂਦਾ ਇਹਦਾ?
ਹਾਂਜੀ, ਲੋਨ ਟ੍ਰਾਂਸਫਰ ਭਾਜੀ ਪਤਾ ਕਰਨਾ ਪੈਣਾ, ਠੀਕ ਹੈ ਜੀ।
ਹਾਂ ਹੂੰ
ਤੇ ਜੇ ਕੋਈ ਲੋਨ ਸਣੇ ਲੈਣਾ ਚਾਹੁੰਦਾ ਆ, ਚੈੱਕ ਲਵਾਂਗੇ ਤੇ ਲਿਖ ਲਿਖਾਈਆ ਕਰਾਂਗੇ ਤੇ ਦਵਾਂਗੇ ਵਧੀਆ ਬੰਦੇ ਨੂੰ, ਮਾੜੇ ਬੰਦੇ ਨੂੰ ਅਸੀਂ ਦੇਣਾ ਨਹੀਂ।
ਹਾਂਜੀ ਹੂੰ ਜੀ, ਸਹੀ ਗੱਲ ਆ।
ਜਿਹੜਾ ਸਾਡੇ ਮਨ ਲੱਗੂ ਸਰਦਾਰ ਬੰਦਾ ਹੋਊਗਾ, ਵਧੀਆ ਜੈਨੂਅਨ ਘਰੇਲੂ ਬੰਦਾ ਹੋਊਗਾ, ਉਹਨੂੰ ਦਵਾਂਗੇ।
ਹਾਂ ਹਾਂ ਹੂੰ
ਕੋਈ ਪਹਾੜੇ ਵਾਲੇ ਨੂੰ ਨਹੀਂ ਦੇਣਾ, ਕੋਈ ਮਾੜੇ ਬੰਦੇ ਨੂੰ ਟਰੈਕਟਰ ਨਹੀਂ ਦੇਣਾ ਵੀ ਇੱਥੋਂ ਆ ਵੀ ਸਾਨੂੰ ਡੇਢ ਲੱਖ ਦੇ ਕੇ ਇੱਥੋਂ ਲੈ ਗਿਆ ਤੇ ਭੈਣ ਚੋ ਪਤਾ ਹੀ ਨਾ ਲੱਗੇ ਟਰੈਕਟਰ ਕਿੱਥੇ ਆ।
ਹੂੰ ਹਾਂ, ਕੱਲ੍ਹ ਨੂੰ ਡਿਫਾਲਟਰ ਕਰਦੇ ਆਪਾਂ ਨੂੰ। ਹਾਂ
ਉਧਰ ਕਿਸ਼ਤਾਂ ਵਾਲੇ ਮੇਰੇ ਮਗਰ ਫਿਰਨ ਵੀ ਚੈੱਕ ਦੇ ਕੇ ਮਾੜੇ ਬੰਦੇ ਨੂੰ ਨਹੀਂ ਦੇਣਾ, ਵਧੀਆ ਘਰੇਲੂ ਬੰਦਾ ਭਾਵੇਂ ਲੈ ਜਾਵੇ, ਠੀਕ ਹੈ ਨਾ
ਹੂੰ ਠੀਕ ਹੈ ਜੀ। ਧਰਮੇ ਹੁਣ ਆ ਜਾ, ਉਰੇ ਆ ਜਾ, ਗੱਲ ਹੋ ਗਈ ਕਲੀਅਰ। ਬੰਪਰ ਤੋਂ ਲੱਗ ਜਾ, ਲਾਈਟਾਂ ਵੀ ਬਾਈ ਨੇ ਲਵਾਤੀਆਂ, ਜਮਾਂ ਨਵਾਂ ਟਰੈਕਟਰ ਹੈ।
ਭਾਜੀ।
ਆਹ ਟਾਇਰ ਚੈੱਕ ਕਰਵਾ ਦੇ ਭਾਜੀ, ਇੱਕ ਮਿੰਟ ਲਈ ਮੈਂ ਤੁਹਾਡੀ ਗੱਲ ਸੁਣਦਾ। ਆਹ ਕਰਵਾਈ ਵੀਰੇ ਚੈੱਕ
ਸ਼ੋਅ ਖੁੱਲਾ
ਤੇ ਹਾਂ ਸੋ ਵੀ ਖੋਲ ਦਿਓ। ਆਹ ਦੇਖੋ ਲੈ, ਕੱਲੇ ਸੱਠ ਘੰਟੇ ਚੱਲਿਆ। ਆ ਇਧਰੋਂ ਵੀ ਕਰਵਾ ਦੇ ਚੈੱਕ।
ਇਹਦੀ ਹੈ ਨਾ ਪੱਤੀ ਆਹ ਦਿਖਾਈ, ਜਿਹੜੀ ਇਹਦੀ ਮੇਨ ਪੱਤੀ ਆ, ਇਹ ਆਪਣੇ ਛੇਵੇਂ ਮਹੀਨਾ ਦੋ ਹਜ਼ਾਰ ਪੱਚੀ ਮੈਨੂਫੈਕਚਰਿੰਗ ਆ ਟਰੈਕਟਰ ਏਜੰਸੀ ਚੋਂ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ।
ਹਾਂ, ਉਹ ਕਰਵਾਈ ਨੇੜੇ ਹੋ ਜਮਾ ਜੋ। ਕਿੰਨੇ ਦੁਬਾਰੇ ਦੱਸਿਓ ਭਾਈ?
ਆ ਦੇਖ ਲਓ ਜੀ, ਮੈਨੂਫੈਕਚਰਿੰਗ ਡੇਟ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ, ਛੇਵੇਂ ਚ ਨਿਕਲਿਆ, ਛੇਵੇਂ ਚ ਹੀ ਆਪਾਂ ਲਿਆ ਤੇ ਪੱਚੀ ਤਰੀਕ ਤੋਂ ਪਹਿਲਾਂ ਯਾਨੀ ਕਿ ਦੇ ਨਹੀਂ ਸਕਦੇ ਆਪਾਂ, ਪਰ ਦੋ ਤਿੰਨ ਦਿਨ ਪਹਿਲਾਂ ਲਿਆ ਪੱਚੀ ਤਰੀਕ ਤੋਂ।
ਹਾਂ, ਛੇਵੇਂ ਮਹੀਨੇ ਚ ਨਿਕਲਿਆ ਇਹ। ਠੀਕ ਆ। ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂ ਜੀ, ਕਿਉਂ ਇਹਦੀ ਬਿਲਿੰਗ ਨਹੀਂ ਕਰ ਸਕਦੇ।
ਧਰਮੇ ਆਹ ਦੇਖੀ, ਆਹ ਕੱਲੀ ਕੱਲੀ ਸੀਲਾਂ ਚੈੱਕ ਕਰਵਾ ਦੇ ਬਾਈ, ਹਨਾ? ਜਮਾ ਕੱਲੇ ਹੀ ਪੱਤਰੋਂ ਸੱਠ ਘੰਟੇ ਹੀ ਚੱਲਿਆ ਹੋਇਆ। ਆ ਆਹ ਦੇਖ ਲਓ, ਕੱਲੀ ਕੱਲੀ ਸੀਲ ਦਿਖਾ ਦੇ ਬਈ ਲੈ, ਹਨਾ? ਤੇ ਯਾਰ ਜਮਾ ਆਹ ਦੇਖੀ, ਆਹ ਸਟੀਕਰਾਂ ਦੇ ਹਲੇ ਤੱਕ ਆਹ, ਉਹ ਤੋਂ ਬਾਅਦ ਆਹ ਸਕੈਨਰ ਲੱਗਿਆ ਪਿਆ।
ਆਹ ਦੇ ਬਾਰਕੋਡ ਬਾਰਕੋਡ ਸਾਰਾ ਕੁਛ
ਹਾਂ, ਆ ਆ ਲੈ ਦੇਖ ਲੈ ਵੀ ਫਾਇਦਾ ਤੁਹਾਡਾ ਹੋ ਜੂ ਸਿੱਧਾ ਹੀ ਸਵਾ ਲੱਖ ਦਾ, ਲੱਖ ਸਵਾ ਲੱਖ ਦਾ। ਆਹ ਦੇਖੀ ਲੈ ਯਾਰ, ਹਲੇ ਤੱਕ ਤਾਂ ਵਿਚਾਰਾ ਸੁੱਖੇ ਕਿੰਨੇ ਕੁ ਗੇੜੇ ਲਾਤੇ ਹੋਣਗੇ, ਹਲੇ ਤਾਂ ਰੰਗ ਵੀ ਨਹੀਂ ਪੈ ਪੈਸਾ ਨਾ ਤੋਂ ਘਸਿਆ, ਹਨਾ?
ਯਾਰ ਉਦਾਂ ਹੀ ਬਸ ਜਿੱਦਾਂ ਨਾ ਆਪਣਾ ਮੇਰਾ ਮਨ ਸੀ।
ਬਾਕੀ ਆਹ ਦੇਖੀ, ਏਜੰਸੀ ਚੋਂ ਆਹ ਲਿਖ ਕੇ ਆਉਂਦਾ ਹੁੰਦਾ ਸੇਲ, ਉਹ ਪਿਆ ਲਿਖਿਆ ਲੈ।
ਹਾਰ ਵੀ ਇੱਕ ਇਕੱਲੇ ਹੀ ਪਰਸੋਂ ਲਾਇਆ, ਪੁਰਾਣਾ ਹੋ ਗਿਆ ਸੀ, ਮੈਂ ਨਵਾਂ ਲਾਉਣਾ ਸੀ, ਉਹ ਚੇਤਾ ਭੁੱਲ ਗਿਆ ਗਿਆ ਸੀ।
ਅੱਛਾ ਅੱਛਾ
ਆਹ ਦੇਖ ਅੰਦਰ ਲਿਫਾਫੇ ਲਫੂਫੇ ਸਾਰਾ ਏਦਾਂ ਹੀ ਜੈਕ ਸਿਸਟਮ ਆ ਇਹਦਾ, ਤਾਂ ਸ਼ੋ ਵੀ ਇਹਦੀ ਆਪ ਹੀ ਚੱਕ ਹੁੰਦੀ ਆ।
ਹੂੰ ਹਾਂ ਅੱਛਾ ਲੈ ਦੇਖ,
ਦਿਖਾ ਦੇ ਅੰਦਰੋਂ ਕਿਤੇ ਚਾਬੀ ਦਾ ਕੀ ਸੀਲਾਂ ਬਣੀ, ਇੱਧਰ ਵੀ ਦਿਖਾ ਦੇ ਸੀਲਾਂ ਸੂਲਾਂ ਸਾਰੀਆਂ।
ਦੇਖ ਧਰਮ ਲੈ, ਭਾਈ ਤੁਸੀਂ ਸੇਲ ਕਿਉਂ ਕਰ ਰਹੇ ਹੋ, ਮੈਨੂੰ ਐਂ ਦੱਸੋ।
ਭਾਜੀ ਸੇਲ ਮੈਂ ਤਾਂ ਕਰ ਰਿਹਾ, ਆਪਣਾ ਬਣਿਆ ਆ ਬਾਹਰਲਾ।
ਅੱਛਾ।
ਠੀਕ ਹੈ, ਬਣਿਆ ਜਿੱਦਣ ਲਿਆ ਉਦੋਂ ਵੀ ਸੀਗਾ।
ਹਾਂ।
ਆਪਣਾ ਉਹ ਯਾਰ ਜਰਮਨ ਦਾ।
ਠੀਕ ਆ।
ਪਰ ਨਾ ਉਹਨੂੰ ਲੱਗ ਜਾਂਦੇ ਆ ਤਿੰਨ ਚਾਰ ਮਹੀਨੇ।
ਹੂੰ।
ਤੇ ਮੈਂ ਪਹਿਲਾਂ ਦੋ ਟਰੈਕਟਰ ਪੁਰਾਣੇ ਲਏ, ਮੇਰੇ ਨਹੀਂ ਮੰਨਣ ਲੱਗੇ।
ਹਾਂ,
ਪਹਿਲਾਂ ਮੇਰੇ ਕੋਲ ਪਚਾਸੀ ਨਵਾਂ ਸੀ।
ਠੀਕ ਆ।
ਤੇ ਫਿਰ ਮੈਂ ਘੁੰਮਿਆ ਹੋਲੈਂਡ ਹੁਲੈਂਡ ਵੀ ਦੇਖੇ, ਸਾਰੇ ਦੇਖੇ, ਆਪਾਂ ਨੂੰ ਲੱਗਾ ਇਹ ਵਧੀਆ।
ਹਾਂ, ਓਕੇ।
ਠੀਕ ਹੈ ਨਾ, ਫੁੱਲ ਮਾਰਕੀਟ 'ਚ ਆ।
ਹੂੰ, ਠੀਕ ਹੈ ਜੀ।
ਹੁਣ ਘਾਟਾ ਪੈਣਾ ਸਾਨੂੰ ਪਤਾ, ਜਿਹੜਾ ਪੈਣਾ ਘਾਟਾ ਤੇ ਜਿਹੜਾ ਪੈਣਾ ਪੈ ਜਾਊਗਾ, ਪਰ ਸਾਰਿਆਂ ਨੂੰ ਘੱਟ ਘਾਟਾ ਇਹ 'ਚ ਪੈਣਾ।
ਹਾਂ, ਸਹੀ ਗੱਲ ਆ।
ਨਹੀਂ ਤਾਂ ਦੋ ਦੋ ਲੱਖ ਉੱਡ ਜਾਂਦੇ, ਇਹ 'ਚ ਲੱਖ ਹੀ ਉੱਡਣਾ ਕਿ ਨਹੀਂ?
ਹਾਂ, ਬਿਲਕੁਲ
ਹਾਂ, ਤੇ ਆ ਤੂੰ ਦੇਖ ਹੀ ਲਿਆ ਹੁਣ ਕੀ ਇਹਦਾ ਮੈਂ ਲਾ ਲਿਆ ਹੈ, ਇਹਦਾ ਇੱਕ ਲਾਇਆ ਹੀ ਆ।
ਸਹੀ ਗੱਲ ਆ। ਲਾਇਆ ਹੀ ਆ ਪੂਰਾ, ਲਾਇਆ ਤਾਂ ਕੁਛ ਹੈ ਨਹੀਂ ਹਨਾ।
ਹਾਂ
ਤੇ ਲੈ ਮਿੱਤਰੋ, ਜੇ ਕਿਸੇ ਸੱਜਣ ਨੇ ਸਵਰਾਜ ਟਰੈਕਟਰ ਖਰੀਦਣਾ ਬਾਈ ਨਾਲ ਤਾਂ ਵੀ ਸੰਪਰਕ ਕਰ ਲਿਓ।
ਬਈ ਜਾਨੀ ਬਾਊ ਹਾਰ ਪਾ ਦਾਂਗੇ, ਤੇ ਜੇ ਲਿਜਾਣਾ ਆ ਹਾਰ ਪਾ ਦਾਂਗੇ, ਤੇ ਕੋਈ ਜੱਜ ਕਰ ਗਿਆ ਪੁਰਾਣਾ ਆਪਣੀ ਜ਼ਿੰਮੇਵਾਰੀ ਆ।
ਹੂੰ, ਜੱਜ ਤਾਂ ਕਰੂਗਾ ਹੀ ਨਹੀਂ ਕੋਈ ਗੱਲ ਤੇ, ਜਦੋਂ ਜੱਜ ਤਾਂ ਤਾਂ ਕਰੂ ਨਾ ਜੇ ਕੋਈ ਕੋਈ ਮਤਲਬ ਹੋਵੇ, ਤੱਥ ਹੋਵੇ ਕੋਈ, ਹਨਾ।
ਬਈ ਇੱਕ ਫੁੱਟ ਟਰੈਕਟਰ ਦੂਜੇ ਟਰੈਕਟਰ ਨਾਲੋਂ ਉੱਚਾ ਆ, ਬਰਾਬਰ ਖੜਾ ਕਰ ਲਿਆ।
ਉੱਚਾ ਬਿਲਕੁਲ ਆ। ਤੁਸੀਂ ਚਾਰੇ ਦਾ ਟਾਇਰ ਬੜੇ ਪਵਾਤੇ, ਉੱਚਾ ਤਾਂ ਲੱਗਣਾ ਹੀ ਆ।
ਹਾਂ ਜੀ, ਇੱਕ ਫੁੱਟ ਇੱਕ ਫੁੱਟ ਉੱਚਾ ਆ।
ਹੂੰ, ਬਾਕੀ ਸੈਂਸਰੀ ਲਵਾਤੀ, ਘੋੜਾ ਬੰਪਰ ਲਵਾਤਾ, ਰੀਝਾਂ ਸਾਰੀਆਂ ਪਕਾਤੀਆਂ ਹਨਾ।
ਹਾਂ ਜੀ,
ਤੇ ਲੈ ਬਾਈ ਥੋੜਾ ਆਪਣਾ ਨੰਬਰ ਦੱਸਿਓ ਭਾਈ ਕਿੰਨਾ ਗਾ।
ਮੇਰਾ ਉਣਾਸੀ ਛਿਆਸੀ ਸਤਾਸੀ ਅਠਾਹਠ ਅਠਵੰਜਾ।
ਓਕੇ, ਪਿੰਡ ਗੰਨਾ ਫਿਲੌਰ ਤੁਹਾਨੂੰ ਤਿੰਨ ਕਿਲੋਮੀਟਰ ਹੈ ਨਾ, ਇਹ ਤਲਵਣ ਰੋਡ ਪੈ ਜਾਂਦਾ।
ਹਾਂਜੀ ਹਾਂਜੀ, ਇਹ ਤਲਵਣ ਰੋਡ ਆ। ਹਾਂਜੀ, ਜੇ ਸਟਾਰਟ ਕਰਕੇ ਦਿਖਾ ਲੈਣਾ ਤੇ
ਓਕੇ, ਤੇ ਲੈ ਮਿੱਤਰੋ ਨੰਬਰ ਆਪਾਂ ਮਾਰ ਵੜਕ ਫਿਰ ਦੇਖੀ ਜਾਂਦਾ ਜਾ ਕਾਹਨੂੰ ਦਿਲ 'ਚ ਛੱਡਣੀ ਆ ਸੁੱਖੇ ਦੇ।
ਕਿਉਂ ਕਿਸੇ ਦੇ ਦਿਲ 'ਚ ਹੁੰਦਾ ਵੀ ਕਿੱਦਾਂ ਆ ਕਿੱਦਾਂ ਨਹੀਂ, ਹਨਾ?
ਹੂੰ ਹੂੰ,
ਸਟਾਰਟਿੰਗ ਵੀ
ਇਹ ਹੁੰਦਾ ਨਾ ਜੀ ਪੁਰਾਣੇ ਨੂੰ ਤਾਂ ਅਸੀਂ ਕਹਿ ਦਈਏ ਵੀ ਸਟਾਰਟ ਕਰਕੇ ਦਿਖਾ, ਤਾਂ ਹੈ ਹੀ ਨਵਾਂ ਕਰ ਵੀ ਸਲੈਂਸਰ ਦਿਖਾ ਦੀ ਚੰਗੀ ਤਰ੍ਹਾਂ।
ਨਹੀਂ, ਨਵਾਂ ਚ ਵੀ ਫੇਰ ਵੀ ਆ ਦੇਖੀ, ਚਾਬੀ ਨੂੰ ਹੱਥ ਨਹੀਂ ਲੱਗਣ ਦਊਗਾ।
ਹਾਂ, ਕਰਿਓ ਬੰਦ, ਲੈ ਦੁਬਾਰੇ ਦਿਖਾ ਦੇਖ
ਆ ਤੈਨੂੰ ਆ ਚਾਬੀ ਆ, ਚਾਬੀ ਨੂੰ ਹੱਥ ਨਹੀਂ ਲੱਗਣ ਦਊਗਾ।
ਲੈ। ਹਾਂ,
ਐਨ ਜਿੱਦਣ ਲਿਆ ਤਸੱਲੀ ਕੀਤੀ, ਚਲਾਇਆ ਦਸ ਘੰਟੇ ਲਗਾਤਾਰ।
ਅੱਛਾ ਅੱਛਾ ਜੀ,
ਹਾਂ।
ਕਰ ਦਿਓ ਭਾਈ, ਬੰਦ ਕਰ ਦਿਓ। ਤੇ ਲੈ ਵੀ ਮਿੱਤਰੋ, ਅੱਜ ਉਕਰਾ ਪਿੰਡ ਗੰਨਾ ਦੇ ਵਿੱਚ ਮੇਲਾ ਲੱਗਿਆ ਪਿਆ ਬਾਈ ਸੁੱਖੇ ਦੇ ਘਰੇ, ਤੇ ਤੁਸੀਂ ਜਿਹਨੂੰ ਮਰਜ਼ੀ ਆ ਕੇ ਪੁੱਛ ਲਿਓ ਵੀ ਸੁੱਖੇ ਦੇ ਘਰੇ ਜਾਣਾ, ਜਿਹੜਾ ਭਰਾ ਗੱਡੀਆਂ ਵੇਚਦਾ, ਜਿਹੜਾ ਭਰਾ ਟਰੈਕਟਰ ਵੇਚਦਾ। ਤੇ ਮੇਨ ਸੜਕ ਦੇ ਉੱਪਰ ਨਾ, ਮੇਨ ਰੋਡ ਤੋਂ ਥੋੜੀ ਜਿਹੀ ਲਿੰਕ ਰੋਡ ਦੇ ਉੱਪਰ ਆ ਵੱਡੀ ਸਾਰੀ ਬਾਈ ਦੀ ਹਵੇਲੀ ਹੈ, ਤੇ ਹਵੇਲੀ ਦੇ ਅੰਦਰ ਹੀ ਸਾਰਾ ਗੱਡੀਆਂ ਦਾ ਮੇਲਾ ਲੱਗਿਆ ਹੁੰਦਾ। ਕੱਲੀ ਕੱਲੀ ਦੀ ਜਾਣਕਾਰੀ ਤੁਹਾਨੂੰ ਦੱਸਤੀ, ਜੇ ਕੋਈ ਸਾਡੇ ਤੋਂ ਰਹਿ ਵੀ ਗਈ ਹੋਵੇ ਤਾਂ ਬਾਈ ਦਾ ਨੰਬਰ ਕੈਪਸ਼ਨ ਦੇ ਵਿੱਚ ਚੱਲਦਾ, ਬਾਈ ਤੋਂ ਪੁੱਛ ਲਓ, ਰਾਏ ਮਸ਼ਵਰਾ ਲੈ ਸਕਦੇ ਹੋ।